ਜੈ ਹਿੰਦ, ਜੈ ਭਾਰਤ, ਵੰਦੇ ਮਾਤਰਮ। ਦੋਸਤੋ, ਜੰਗ ਲੱਗ ਚੁੱਕੀ ਹੈ ਔਰ ਪਾਕਿਸਤਾਨ ਇੰਡੀਆ ਤੇ ਹਮਲਾ ਕਰ ਰਿਹਾ ਤੇ ਇੰਡੀਆ ਪਾਕਿਸਤਾਨ ਤੇ ਹਮਲਾ ਕਰ ਰਿਹਾ ਹੈ। ਅੱਜ ਸੋਸ਼ਲ ਮੀਡੀਆ ਦੇ ਉੱਪਰ ਚਾਰੋਂ ਪਾਸੇ ਇਹੀ ਚੀਜ਼ ਦਾ ਐਲਾਨ ਹੋ ਰਿਹਾ ਹੈ ਕਿ ਆਖਰ ਹੋ ਕੀ ਰਿਹਾ ਹੈ। ਇਹ ਲੜਾਈ ਪਾਕਿਸਤਾਨ ਤੇ ਇੰਡੀਆ ਦੇ ਵਿੱਚ ਹੋਣ ਜਾ ਰਹੀ ਹੈ। ਮੇਰੇ ਨਾਲ ਅੱਜ ਉਹ ਲੋਕ ਮੌਜੂਦ ਨੇ ਜਿਨ੍ਹਾਂ ਨੇ ਲੰਬਾ ਸਮਾਂ ਸਾਡੇ ਦੇਸ਼ ਵਾਸਤੇ, ਸਾਡੇ ਭਾਰਤ ਵਾਸਤੇ ਜਿਹੜੀ ਹੈ ਲੜਾਈ ਦੇ ਵਿੱਚ ਹਿੱਸਾ ਲਿੱਤਾ। ਮੇਰੀ ਮੁਰਾਦ ਸਾਡੇ ਦੇਸ਼ ਦੇ ਉਹ ਮਹਾਨ ਪੰਜ ਯੋਧਾ ਅੱਜ ਉਰੇ ਬੈਠੇ ਨੇ, ਜਿਨ੍ਹਾਂ ਨੇ ਆਪਣੇ ਦੇਸ਼ ਵਾਸਤੇ, ਮੈਂ ਕਹਿ ਸਕਦਾ ਕਿ ਕੁਰਬਾਨੀਆਂ ਵੀ ਦਿੱਤੀਆਂ, ਆਪਣੇ ਲੰਬੇ ਸਮੇਂ ਦੀਆਂ ਕੁਰਬਾਨੀਆਂ ਵੀ ਦਿੱਤੀਆਂ। ਔਰ ਅੱਜ ਉਹ ਨੌਜਵਾਨ ਸਾਡੇ ਵਿੱਚ ਮੌਜੂਦ ਨੇ ਔਰ ਇਹਨਾਂ ਦੀ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਅੱਜ ਅਸੀਂ ਉਸ ਜੰਗ ਵਿੱਚ ਜਾਣ ਲਈ ਮੁੜ ਤੋਂ ਤਿਆਰ ਹਾਂ। ਸਾਡੇ ਫੌਜੀ ਭਰਾ ਇਹ ਨਾ ਸਮਝਣ ਕਿ ਉਹ ਇਕੱਲੇ ਨੇ। ਜਿਹੜੀ ਸੈਨਾ ਰਿਟਾਇਰ ਵੀ ਹੋ ਚੁੱਕੀ ਹੈ, ਅੱਜ ਉਹਨਾਂ ਨੇ ਵੀ ਕਮਰ ਕੱਸ ਲਈ ਹੈ। ਮੇਰੇ ਨਾਲ ਇਹ ਫੌਜੀ ਬੈਠੇ ਨੇ, ਕੈਪਟਨ ਸਾਹਿਬ ਬੈਠੇ ਨੇ ਜਿਹੜੇ ਰਿਟਾਇਰ ਨੇ। ਸਭ ਤੋਂ ਪਹਿਲਾਂ ਮੈਂ ਨਛੱਤਰ ਸਿੰਘ ਜੀ ਨਾਲ ਗੱਲ ਕਰਾਂਗਾ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਦੇ ਵਿੱਚ।
Thank you ਜੀ।
ਨਛੱਤਰ ਸਿੰਘ ਜੀ, ਕੀ ਲੱਗਦਾ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਕਚੁਅਲੀ ਜੋ ਵਾਰ ਦੇ ਕਾਰਨ ਹਨ, 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਜੋ ਵੀ ਘਿਨਾਉਣੀ ਹਰਕਤ ਪਾਕਿਸਤਾਨ ਦੇ ਅੱਤਵਾਦੀਆਂ ਨੇ ਕੀਤੀ ਆ, ਉਹ ਕਾਇਰਤਾਪੂਰਨ ਕਾਰਵਾਈ ਹੈ ਜਿਹੜੀ ਉਹਨਾਂ ਨੇ ਸਾਡੇ 26 ਸੈਲਾਨੀਆਂ ਨਾਲ ਕੀਤੀ ਆ, ਜਿਹਦੇ ਵਿੱਚ ਦੋ ਫੋਰਨਰ ਵੀ ਸੀ। ਉਹ ਉਹਨਾਂ ਨੇ ਧਰਮ ਪੁੱਛ ਕੇ ਕਹਿ ਰਹੇ ਆ, ਜੋ ਮੈਂ ਨਾਟ ਵਿਟਨੈਸ, ਬਟ ਧਰਮ ਪੁੱਛ ਕੇ ਕਿ ਉਹਨਾਂ ਨੇ ਮਾਰਿਆ। ਇਹ ਉਸ ਰੋਸ ਦੇ ਵਿੱਚ ਜੋ ਅੱਜ ਦੇ ਪ੍ਰੈਜ਼ੈਂਟ ਹਾਲਾਤ ਇੰਡੀਆ ਔਰ ਪਾਕਿਸਤਾਨ ਦੇ ਪੈਦਾ ਹੋਏ ਨੇ, ਲੜਾਈ ਲੱਗ ਚੁੱਕੀ ਹੈ ਜੀ, ਇਹ 'ਚ ਕੋਈ ਡਾਊਟ ਨਹੀਂ ਹੈ। ਸਾਡੇ ਜੋ ਵੀ 22 ਤਰੀਕ ਦੇ ਜੋ ਹਮਲੇ ਦੇ ਉੱਪਰ ਜੋ ਸਾਡੀ ਭਾਰਤ ਸਰਕਾਰ ਨੇ ਜੋ ਐਕਸ਼ਨ ਲਿਆ ਹੈ, ਉਹ ਬਿਲਕੁਲ ਠੀਕ ਲਿਆ ਹੈ, ਕਿਉਂਕਿ 71 ਦੀ ਵਾਰ ਤੇ 1999 ਦੀ ਵਾਰ, ਕਾਰਗਿਲ ਵਾਰ, ਉਹ ਸ਼ਾਇਦ ਪਾਕਿਸਤਾਨ ਅਜੇ ਭੁੱਲਿਆ ਨਹੀਂ ਹੋਏਗਾ। ਪਾਕਿਸਤਾਨ ਨੂੰ ਹੁਣ ਜੋ ਵੀ ਆ, ਜਿਵੇਂ ਉਹ ਡਰੋਨ ਹਮਲੇ ਜੈਸਲਮੇਰ, ਜੰਮੂ ਉਸ ਨੇ ਕੀਤੇ ਨੇ, ਸਾਡੇ ਪਠਾਨਕੋਟ ਵੀ ਇਹ ਸੁਣਨ ਚ ਆਇਆ ਕਿ ਹੋਏ ਨੇ, ਲੇਕਿਨ ਸਾਡੇ ਕੋਲ ਇਹੋ ਜਿਹਾ ਸਫਿਸਟੀਕੇਟਡ ਵੈਪਨ ਆ S-400, ਅਸੀਂ ਉਹ ਉਹਨਾਂ ਨੂੰ ਹਵਾ ਦੇ ਵਿੱਚ ਹੀ ਨਾਕਾਮ ਕਰਤਾ। ਇਸ ਕਰਕੇ ਸਾਡੇ ਕੋਲੇ ਜੋ ਸਫਿਸਟੀਕੇਟਡ ਵੈਪਨ ਹੈ, ਪਾਕਿਸਤਾਨ ਸਾਡਾ ਬਿਲਕੁਲ ਕੋਈ ਮੁਕਾਬਲਾ ਨਹੀਂ ਕਰ ਸਕਦਾ। ਜਿੰਨਾ ਵੀ ਸਾਬਕਾ ਸੈਨਿਕ ਆ, ਉਹ ਬਿਲਕੁਲ ਅੱਜ ਦੇ ਹਾਲਾਤ ਦੇ ਅਨੁਸਾਰ ਗੌਰਮੈਂਟ ਦੇ ਨਾਲ ਨੇ। ਬਿਲਕੁਲ ਇਹ ਜੋ ਉਹਨੇ ਹਰਕਤ ਕੀਤੀ ਆ, ਬਿਲਕੁਲ ਗਲਤ ਹਰਕਤ ਕੀਤੀ ਆ ਔਰ ਇਹ ਤਾਂ ਉਹਨੂੰ ਮੂੰਹ ਤੋੜ ਜਵਾਬ ਭਾਰਤ ਸਰਕਾਰ ਦੇ ਰਹੀ ਹੈ।
ਨਛੱਤਰ ਜੀ, ਜਦੋਂ ਤੁਹਾਨੂੰ ਲੱਗਦਾ ਪਤਾ ਕਿ ਪਾਕਿਸਤਾਨ ਤੇ ਇੰਡੀਆ ਦਾ ਯੁੱਧ ਹੁਣ ਬਿਲਕੁਲ ਕੰਢੇ ਤੇ ਖੜਾ ਹੈ, ਕਿੰਨਾ ਕੁ ਖੌਲ ਖੋਲਦਾ ਹੈ ਜਿਹੜਾ ਹੈ?
ਨਹੀਂ, ਇਹਦੇ ਵਿੱਚ ਕੋਈ ਡਾਊਟ ਨਹੀਂ, ਕੰਢੇ ਤੇ ਖੜਾ ਨਹੀਂ, ਇਹ ਤਾਂ ਲੱਗ ਚੁੱਕਿਆ। ਇਹ ਲੱਗ ਚੁੱਕਿਆ। ਐਕਚੁਅਲੀ ਕੀ ਆ, ਅਜੇ ਭਾਰਤ ਸਰਕਾਰ ਨੇ ਜੋ ਨੌ ਜਗ੍ਹਾ ਅੱਤਵਾਦੀਆਂ ਦੇ ਟਿਕਾਣਿਆਂ ਤੇ ਸਟ੍ਰਾਈਕ ਕੀਤੀ ਸੀ, ਇਹ ਉਸ ਤੋਂ ਬਾਅਦ ਯੁੱਧ ਲੱਗ ਚੁੱਕਿਆ। ਲੇਕਿਨ ਜੋ ਇੰਡੀਆ ਹੈ, ਇੰਡੀਆ ਦੇ ਕੋਲ ਜਿਹੜੇ ਸਫਿਸਟੀਕੇਟਡ ਵੈਪਨ ਹੈ, ਉਹ ਬਹੁਤ ਹੀ, ਬਹੁਤ ਹੀ ਜ਼ਿਆਦਾ ਐਡਵਾਂਸ ਨੇ। ਲੇਕਿਨ ਪਾਕਿਸਤਾਨ ਦੇ ਕੋਲ ਸਿਰਫ ਡਰੋਨ ਨੇ। ਡਰੋਨ ਰਾਹੀਂ ਉਹ ਮਿਜ਼ਾਈਲਾਂ ਨੂੰ ਜਾਂ ਛੋਟੇ ਛੋਟੇ ਗੋਲੇ ਛੱਡਦਾ, ਜਿਹਦੇ ਨਾਲ ਕੋਈ ਸਾਡਾ ਕੋਈ ਨੁਕਸਾਨ ਨਹੀਂ, ਕਿਉਂਕਿ ਅਸੀਂ ਉਹਨੂੰ ਜੋ ਹੈ ਸਾਡੀ ਡਿਫੈਂਸਿਵ ਵਾਲੀ ਜਿਹੜੀ ਐਂਟੀ ਡਿਫੈਂਸਿਵ ਹੁੰਦੀ ਆ, ਉਹ ਸਾਡੀਆਂ ਮਿਜ਼ਾਈਲਾਂ ਨੂੰ S-400 ਰਸਤੇ 'ਚ ਹੀ, ਹਵਾ 'ਚ ਹੀ ਖਤਮ ਕਰ ਦਿੰਦੀਆਂ ਨੇ। ਇਸ ਕਰਕੇ ਮੈਂ 71 ਦੀ ਵਾਰ ਵੀ ਲੜੀ ਆ ਜੀ, ਪੁੰਛ ਸੈਕਟਰ ਦੇ ਵਿੱਚ ਸੀਗਾ।
ਕੈਪਟਨ, ਕਿਹੜੀ ਜੰਗ ਲੜੀ ਤੁਸੀਂ? ਕਿਹੜੀ ਜੰਗ?
ਉਸ ਤੋਂ ਬਾਅਦ ਉਹ 106 ਰੈਜੀਮੈਂਟ, ਮੇਰੇ ਨਾਲ ਸਰ ਜਗਰੂਪ ਸਿੰਘ ਵੀ ਬੈਠੇ ਨੇ, ਵੀ ਮੇਰੇ ਨਾਲ ਸੀਗੇ। 71 ਦੀ ਵਾਰ ਅਸੀਂ ਲੜੀ ਆ। ਤੇ ਉਸ ਤੋਂ ਬਾਅਦ 1990 ਕਾਰਗਿਲ ਦੀ ਵਾਰ, ਉਸ ਟਾਈਮ ਮੈਂ ਐਕਟਿਵ ਮਤਲਬ ਬਾਰਡਰ ਤੇ ਨਹੀਂ ਸੀ, ਲੇਕਿਨ ਮੈਂ ਉਸ ਟਾਈਮ ਆਰਮੀ ਸੀਗਾ।
ਅੱਛਾ, ਜਦੋਂ ਤੁਸੀਂ 71 ਦੀ ਜੰਗ ਲੜੀ, 71 ਦੀ ਜੰਗ ਤੇ ਹੁਣ ਦੀ ਜੰਗ ਦਾ ਕਿੰਨਾ ਕੁ ਫਰਕ ਹੈ?
71 ਦੀ ਜੰਗ ਦੇ ਵਾਸਤੇ ਤਾਂ ਜੇ ਮੈਂ ਤੁਹਾਨੂੰ ਕਹੂੰਗਾ ਜੀ, ਜੇ ਆਪਾਂ 100% ਤੋਂ ਆਪਾਂ ਸ਼ੁਰੂ ਕਰੀਏ, ਇਹ ਤਾਂ 10% ਵੀ ਨਹੀਂ ਹੈ। ਉਸ ਟਾਈਮ ਸਾਡੇ ਕੋਲੇ ਉਹ ਮੇਰਾ ਖਿਆਲ ਆ 13 ਜਾਂ 15 ਦਿਨ ਲੜਾਈ ਲੜੀ ਸੀ, ਜਿਹਦੇ ਕੋਲੇ ਮੈਨੂੰ ਇਹ ਹੁਣ ਕਹਿਣਾ ਪੈ ਰਿਹਾ, ਪਾਕਿਸਤਾਨ ਦੇ ਕੋਲ 7 ਤੋਂ ਲੈ ਕੇ 9 ਦਿਨ ਤੱਕ ਅਮਨੀਸ਼ਨ ਆ। ਸਾਡੇ ਕੋਲੇ 17 ਤੋਂ ਲੈ ਕੇ 21 ਜਾਂ 18, 19, 20 ਤੱਕ ਅਮਨੀਸ਼ਨ ਆ। ਇਸ ਕਰਕੇ ਇਹ ਲੜਾਈ ਦਾ ਮੈਂ ਇਹ ਜ਼ਰੂਰ ਕਹੂੰਗਾ ਵੀ ਪਾਕਿਸਤਾਨ ਨੂੰ ਸਬਕ ਸਿਖਾਉਣਾ ਚਾਹੀਦਾ, ਜਿਹੜੀ ਉਹਨੇ ਕਾਇਰਤਾਪੂਰਨ ਕੰਮ 22 ਅਪ੍ਰੈਲ ਨੂੰ ਕੀਤਾ। ਲੇਕਿਨ ਦੂਸਰੇ ਪਾਸੇ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਵੀ ਬਾਰਡਰ ਤੇ ਬੈਠੇ ਨੇ, ਅੱਜ ਗੁਰਦਾਸਪੁਰ ਤੋਂ ਮੈਨੂੰ ਟੈਲੀਫੋਨ ਆਇਆ ਮੇਰੇ ਨਾਲ ਦੇ ਕੈਪਟਨ ਦਾ, ਕਹਿੰਦੇ ਜਿਹੜੇ ਉੱਥੇ ਚੌਂਤਾ ਪਿੰਡ ਆ ਕੋਈ ਇੱਕ, ਉੱਥੋਂ ਦੇ ਕਿਸਾਨ, ਨਾ ਤਾਂ ਉਹਨਾਂ ਨੇ ਕੋਈ ਗੇਹੂੰ ਵੱਢਿਆ, ਨਾ ਉਹਨਾਂ ਦੇ ਕੋਈ ਜਾਨਵਰ ਜਿਹੜੇ ਉੱਥੇ ਨਾਲ ਨੇ, 1 ਕਿਲੋਮੀਟਰ ਬਾਰਡਰ ਤੇ ਪੈਂਦਾ ਉਹ। ਇਸ ਕਰਕੇ ਉਹਨਾਂ ਦੀ ਜੋ ਬਾਰਡਰ ਤੇ ਬੈਠੇ ਨੇ, ਉਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ। ਇਸ ਕਰਕੇ ਕੋਈ ਵੀ ਹੁਣ BSF ਵਾਲੇ ਕਹਿ ਰਹੇ ਨੇ ਵੀ ਤੁਸੀਂ ਭਾਈ ਇੱਥੋਂ ਚਲੇ ਜਾਓ, ਉਹ ਜਾ ਕੇ ਆਪੋ ਉੱਥੇ ਘਰ ਬਾਰ ਨੇ, ਉਹਨਾਂ ਦੀ ਜ਼ਮੀਨ ਆ, 1 ਕਿਲੋਮੀਟਰ ਬਾਰਡਰ ਆ, ਉੱਥੋਂ ਗੋਲੇ ਵਰ ਰਹੇ ਨੇ, ਆਮ ਜਨਤਾ ਦਾ ਬਹੁਤ ਨੁਕਸਾਨ ਆ। ਇਹ ਜੋ ਵਾਰ ਹੋ ਰਹੀ ਆ, ਵਾਰ ਕੋਈ ਚੰਗੀ ਗੱਲ ਨਹੀਂ ਦੋਨਾਂ ਕੰਟਰੀਆਂ ਵਾਸਤੇ। ਇਹ ਜਿਹੜਾ ਕੰਟਰੀ ਹੈ ਇੰਡੀਆ, ਇਹ ਇੰਡੀਆ ਕਮ ਸੇ ਕਮ, ਕਮ ਸੇ ਕਮ 20 ਸਾਲ ਪਿੱਛੇ ਚਲਾ ਜਾਏਗਾ। ਪਾਕਿਸਤਾਨ ਦੀ ਤਾਂ ਆਰਥਿਕ ਹਾਲਤ ਵੈਸੇ ਹੀ ਮਾੜੀ ਹੈ।
ਬਿਲਕੁਲ ਗੱਲ ਸਹੀ ਕਹੀ ਹੈ ਕੈਪਟਨ ਸਾਹਿਬ ਨੇ ਕਿ ਜਿਹੜੇ ਜੰਗ ਹੁੰਦੀ ਹੈ, ਇਹ ਆਮ ਪਬਲਿਕ ਵਾਸਤੇ ਸਹੀ ਨਹੀਂ ਹੁੰਦੀ। ਨੁਕਸਾਨ ਜਿਹਦਾ ਮਰਜ਼ੀ ਹੁੰਦਾ ਹੋਵੇ, ਚਾਹੇ ਪਾਕਿਸਤਾਨ ਦਾ ਹੋਵੇ, ਚਾਹੇ ਇੰਡੀਆ ਦਾ ਹੋਵੇ, ਬਹੁਤ ਪਿੱਛੇ ਚਲੇ ਜਾਂਦੇ ਆ ਉਹ ਦੇਸ਼। ਮੇਰੇ ਨਾਲ ਕੈਪਟਨ ਹਰਜਿੰਦਰ ਸਿੰਘ ਜੀ ਵੀ ਖੜੇ ਨੇ। ਕੈਪਟਨ ਸਾਹਿਬ, ਤੁਹਾਡਾ ਵੀ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ।
ਕੈਪਟਨ ਸਾਹਿਬ, ਮੈਂ ਤਾਂ ਇਹ ਗੱਲ ਕਹਾਂਗਾ, ਸਭ ਤੋਂ ਪਹਿਲੀ ਲੜਾਈ ਕਿਹੜੀ ਲੜੀ?
ਅਸੀਂ ਜੀ 99 ਦੀ ਜੋ ਵਾਰ ਸੀ, ਕਾਰਗਿਲ ਵਾਰ, ਉਹ ਪਾਰਟਿਸਿਪੇਟ ਕੀਤਾ ਹੈ। ਬਾਕੀ 71 ਦੀ ਲੜਾਈ ਤੋਂ ਅਸੀਂ ਬਾਅਦ ਦੇ ਵਿੱਚ ਭਰਤੀ ਹੋਏ ਸੀਗੇ। ਉਹਦੇ ਵਿੱਚ ਵੀ ਜਦੋਂ ਇਹ ਜੰਗੀ ਕੈਦੀ ਸਾਡੇ ਕੋਲ ਇਲਾਹਾਬਾਦ 71 ਦੇ ਕੈਦੀ ਸੀਗੇ, ਜਨਰਲ ਨਿਆਜ਼ੀ ਤੇ ਉਹਨਾਂ ਦੀ ਫੌਜ, ਉਹ ਇਲਾਹਾਬਾਦ ਸਾਡੀ ਯੂਨਿਟ ਦੇ ਅੰਡਰ ਰਹੀ ਹੈ। ਉਸ ਟਾਈਮ ਦੇ ਉੱਤੇ ਅਸੀਂ ਸਾਰਾ ਦੇਖਿਆ।
ਕੈਪਟਨ, ਕੀ ਲੱਗਦਾ ਕਿੰਨੀ ਕੁ ਫੌਜ ਸਾਡੀ ਸਟਰੋਂਗ ਹੈ?
ਸਾਡੀ ਫੌਜ ਦਾ ਤਾਂ ਤੁਹਾਨੂੰ ਕੀ ਦੱਸੀਏ, ਸਾਡੀ ਫੌਜ ਤਾਂ ਹੀਰਾ ਹੈ। ਸਾਡੀ ਫੌਜ ਇੰਨੀ ਸਟਰੋਂਗ ਹੈ, ਜਦੋਂ ਅਸੀਂ ਦੇਖੋ ਛੋਟੇ ਛੋਟੇ ਸਾਡੇ ਕੰਮ ਚੱਲਦੇ ਰਹਿੰਦੇ ਨੇ, ਛੋਟੇ ਛੋਟੇ ਸਾਡੇ ਕੰਮ ਜਿਹੜੇ ਵਾਰ ਨੇ ਚੱਲਦੇ ਰਹਿੰਦੇ। 89 ਦੇ ਵਿੱਚ ਵੀ ਹੋਇਆ ਸੀ, 99 ਤੇ ਕਾਰਗਿਲ ਯੁੱਧ ਹੋਇਆ। 89 ਦੇ ਵਿੱਚ ਵੀ ਛੋਟੇ ਛੋਟੇ ਯੁੱਧ ਤਾਂ ਸਾਡੇ ਚੱਲਦੇ ਰਹਿੰਦੇ ਨੇ। ਇਹਦੇ ਵਿੱਚ ਜਿਸ ਟਾਈਮ ਦੇ ਉੱਤੇ ਜਦੋਂ ਆਪਾਂ ਕਿਸੇ ਨੂੰ ਬੋਲਦੇ ਆਂ, ਸਾਡੇ ਜਵਾਨ ਇਸ ਤਰ੍ਹਾਂ ਅੱਗ ਬਬੂਲੇ ਹੁੰਦੇ ਨੇ, ਕਹਿੰਦੇ ਛੱਡ ਦਿਓ ਸਾਨੂੰ, ਜਿਵੇਂ ਆਪਾਂ ਖਰਗੋਸ਼ ਦੇ ਮਗਰ ਸ਼ਿਕਾਰੀ ਕੁੱਤਾ ਛੱਡਦੇ ਆ ਨਾ, ਇਹ ਉਸ ਤਰ੍ਹਾਂ ਬੋਲਦੇ ਨੇ, ਛੱਡ ਦਿਓ ਸਾਨੂੰ, ਅਸੀਂ ਤੇ ਚੱਕ ਲਿਆਵਾਂਗੇ ਪਾਕਿਸਤਾਨ ਨੂੰ। ਐਡਾ ਵੱਡਾ ਜੋਸ਼ ਹੁੰਦਾ ਸਾਡੇ 'ਚ।
ਕੈਪਟਨ ਸਾਹਿਬ, ਜਿਵੇਂ ਹੁਣ ਜੰਗ ਲੜ ਰਹੀ ਹੈ ਨਾ ਰਾਤ ਨੂੰ ਬਲੈਕ ਆਊਟ ਕਰ ਦਿੱਤਾ ਜਾਂਦਾ ਹੈ।
ਜੀ। ਜੀ।
ਬਲੈਕ ਆਊਟ ਕਿਆ ਹੈ?
ਬਲੈਕ ਆਊਟ ਦਾ ਮਤਲਬ ਹੈ, ਦੇਖੋ ਜੀ, ਜਦੋਂ ਵੀ ਜੋ ਰਾਤ ਨੂੰ ਜੋ ਇੰਸਟਰੂਮੈਂਟ ਨੇ ਉਹਨਾਂ ਦੇ ਜਾਂ ਆਪਣੇ ਇੰਸਟਰੂਮੈਂਟ ਨੇ, ਇਹ ਦੇਖੋ ਜਦੋਂ ਲਾਈਟ ਨੂੰ ਦੇਖ ਕੇ ਇਹਨਾਂ ਨੇ ਕਾਰਵਾਈ ਕਰਨੀ ਹੁੰਦੀ ਹੈ। ਜਦੋਂ ਬਲੈਕ ਆਊਟ ਹੁੰਦਾ ਵੀ ਆਪਾਂ ਸਾਰਾ ਹਨੇਰਾ ਰੱਖਣਾ ਹੈ, ਹਨੇਰੇ ਦੇ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ ਹੈ। ਜਦੋਂ ਉੱਥੋਂ ਉਹਨਾਂ ਦਾ ਕੋਈ ਵੀ ਡਰੋਨ ਚੱਲੇ ਜਾਂ ਕੋਈ ਹਵਾਈ ਸੈਨਾ ਦੇ ਵਿੱਚੋਂ ਆਉਣਾ ਹੈ, ਉਹਨਾਂ ਨੇ ਲਾਈਟ ਨੂੰ ਦੇਖ ਕੇ ਉਹਨੂੰ ਟਾਰਗੇਟ ਕਰਨਾ ਹੁੰਦਾ ਹੈ। ਸੋ ਉਸ ਕਰਕੇ ਆਪਾਂ ਬੋਲਦੇ ਹਾਂ ਵੀ ਪੂਰਾ ਆਪਾਂ ਬਲੈਕ ਆਊਟ ਕਰਨਾ ਹੁੰਦਾ, ਆਪਾਂ ਹਨੇਰਾ ਰੱਖਣਾ ਹੁੰਦਾ।
ਅੱਛਾ, ਇੱਕ ਹੋਰ ਹੈ, ਜਿਵੇਂ ਮੰਨ ਲਓ ਆਪਾਂ ਖੰਨੇ ਬੈਠੇ ਹਾਂ।
ਜੀ।
ਖੰਨੇ ਬਲੈਕ ਆਊਟ ਆਪਾਂ ਕਰ ਦਿੰਦੇ ਹਾਂ।
ਜੀ।
ਕੀ ਉਹਨਾਂ ਨੂੰ 200 ਇੰਨੀ ਦੂਰ ਮਤਲਬ ਹੁੰਦੀ ਹੈ ਮਾਰ ਉਹਨਾਂ ਦੀ ਵੀ ਜਿਹੜੀ ਮਿਸਾਈਲ ਛੱਡਦੇ ਨੇ ਉਹ ਉਸ ਲਾਈਟ ਦੇ ਉੱਪਰ ਆ ਕੇ?
ਬਿਲਕੁਲ ਜੀ, ਦੇਖੋ ਜਦੋਂ ਆਪਾਂ ਹੁਣ ਡਰੋਨ ਦੀ ਲੜਾਈ ਲੜ ਰਹੇ ਜਾਂਦੇ ਹੋ, ਜਦੋਂ ਡਰੋਨ ਹਵਾ ਦੇ ਵਿੱਚ ਚੱਲਣੇ ਨੇ, ਜਦੋਂ ਉਹਨਾਂ ਨੇ ਛੱਡਣਾ ਇੱਕ ਰੇਂਜ ਲੈ ਕੇ, ਰੇਂਜ ਹਰ ਇੱਕ ਦੇ ਕੋਲੇ ਹਰ ਇੱਕ ਜਗ੍ਹਾ ਦਾ ਡਾਟਾ ਕੱਢਿਆ ਹੋਇਆ ਹੈ। ਦਿੱਲੀ ਤੱਕ ਅੱਗੇ ਤੱਕ ਆਪਣੇ ਸਾਰੇ ਡਾਟੇ ਪਾਕਿਸਤਾਨ ਦੇ ਕੋਲ ਨੇ, ਸਾਡੇ ਕੋਲੇ ਉਹਨਾਂ ਦੇ ਪੂਰੇ ਇਲਾਕੇ ਦੇ ਨੇ। ਜਦੋਂ ਆਪਾਂ ਚੱਲਦੇ ਹਾਂ, ਉੱਥੋਂ ਡਰੋਨ ਛੱਡਿਆ, ਜਿੱਥੇ ਵੀ ਉਹਨੂੰ ਰਸਤੇ ਦੇ ਵਿੱਚ ਜਦੋਂ ਪਤਾ ਲੱਗਦਾ, ਕਿਉਂਕਿ ਅੱਜ ਕੱਲ੍ਹ ਕੰਟਰੋਲ ਹੈ, ਸਾਰਾ ਸਾਰਾ ਹੈਂਡ ਕੰਟਰੋਲ ਹੈ, ਉੱਥੇ ਹੀ ਆਪਾਂ ਉਹਨੂੰ ਫਾਇਰ ਕਰ ਸਕਦੇ ਹਾਂ, ਉੱਥੇ ਹੀ ਆਪਾਂ ਨੁਕਸਾਨ ਕਰ ਸਕਦੇ ਹਾਂ। ਸੋ ਕਿਤੇ ਵੀ ਹੋਵੇ, ਖੰਨੇ ਦੇ ਵਿੱਚ ਵੀ ਆਊਗਾ, ਖੰਨੇ ਦੇ ਵਿੱਚ ਵੀ ਜੇ ਅਸੀਂ ਬਲੈਕ ਆਊਟ ਦਾ ਪੂਰਾ ਨਹੀਂ ਆਪਣਾ ਸਮਰਥਨ ਦੇਵਾਂਗੇ ਤਾਂ ਨੁਕਸਾਨ ਸਾਡਾ ਹੋ ਸਕਦਾ ਹੈ।
ਬਿਲਕੁਲ, ਬਿਲਕੁਲ।
ਹਾਂਜੀ।
ਸੋ ਮੇਰੇ ਨਾਲ ਕੈਪਟਨ ਹਰਿੰਦਰ ਸਿੰਘ ਜੀ, ਜੋ ਕਿ ਮਾਨੂਪੁਰ ਤੋਂ ਨੇ, ਇਹ ਵੀ ਮੇਰੇ ਨਾਲ ਮੌਜੂਦ ਨੇ। ਕੈਪਟਨ, ਤੁਹਾਡਾ ਵੀ ਸਵਾਗਤ ਹੈ ਸਾਡੇ ਇਸ ਪ੍ਰੋਗਰਾਮ ਦੇ ਵਿੱਚ।
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਸਰ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਮੌਕਾ ਦਿੱਤਾ ਇੱਥੇ ਚੈਨਲ ਦੇ ਉੱਤੇ ਆਉਣ ਦਾ ਤੇ ਆਪਣੀ ਪੱਖ ਰੱਖਣ ਦਾ ਮੌਕਾ ਦਿੱਤਾ।
ਕੈਪਟਨ, ਕਿਹੜੀ ਜੰਗ ਦੇਖੀ?
ਸਰ ਦੇਖੋ, ਜੰਗ ਲੜਨੀ ਤੇ ਜੰਗ ਤੋਂ ਬਾਅਦ ਜਿਹੜਾ ਉਹਨੂੰ ਸਮੇਟਣਾ, ਇਹ ਦੋ ਅਲੱਗ-ਅਲੱਗ ਕੰਮ ਨੇ।
ਬਿਲਕੁਲ, ਬਿਲਕੁਲ।
ਜਿਸ ਸਮੇਂ ਜੰਗ ਲੱਗਦੀ ਹੈ ਤੇ ਉਸ ਸਮੇਂ ਉਹ ਬੰਦੇ ਨੇ ਜਿਹੜੇ ਉਹ ਦਿਨ ਰਾਤ ਇੱਕ ਕਰਦੇ ਨੇ, ਉਹ ਨਾ ਸੌਂਦੇ ਨੇ ਨਾ ਵਾਸਤਾ। ਉਹਨਾਂ ਦੇ ਮਨ ਦੇ ਵਿੱਚ ਇੱਕ ਹੀ ਗੱਲ ਹੁੰਦੀ ਆ, ਮਰਤਾ ਮਰਤਾ ਜਗ ਮੂਆ, ਮਰ ਵੀ ਨਾ ਜਾਣੇ ਕੋਈ, ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ। ਜਦ ਕਾਰਗਿਲ ਦੀ ਲੜਾਈ ਲੜੀ ਹੈ, ਉਸ ਸਮੇਂ ਜਿਸ ਸਮੇਂ ਉਹ ਖਤਮ ਹੋਈ ਹੈ, ਸਾਨੂੰ ਮੌਕਾ ਮਿਲਿਆ, ਕਹਿੰਦੇ ਵੀ ਉਹ ਪਹਾੜੀਆਂ ਦੇ ਉੱਤੇ ਜਾ ਕੇ ਵੀ ਤੁਸੀਂ ਪੂਰਾ ਮਨੀਸ਼ਨ, ਪੂਰਾ ਜਿੰਨਾ ਉਹਨਾਂ ਦਾ, ਜਿਹਨੂੰ ਆਪਾਂ ਕਹਿੰਦੇ ਆ ਵੀ ਬੰਬ ਗਿਰੇ ਹੋਏ ਨੇ, ਉਹਨਾਂ ਨੂੰ ਨਿਕਾਸਤ ਕਰਨਾ ਜਾਂ ਉਹਨਾਂ ਨੂੰ ਕਿਸੇ ਦੂਸਰੀ ਜਗ੍ਹਾ ਹਾਂਜੀ।
ਮਲਬਾ ਮਤਲਬ ਕਹਿ ਸਕਦੇ ਵੀ ਮਲਬੇ ਨੂੰ ਕਰਨਾ, ਉਹ ਬੜਾ ਵੀ ਔਖਾ ਹੈ।
ਵੀ ਹਾਂਜੀ, ਹਾਂਜੀ, ਉਹਨਾਂ ਨੂੰ ਆਪਣਾ ਆਈਈਡੀ ਵਗੈਰਾ ਲਾ ਕੇ ਉਹਨਾਂ ਨੂੰ ਬਲਾਸਟ ਕਰਨਾ, ਉਹ ਸਾਨੂੰ ਟਾਸਕ ਮਿਲਿਆ ਸੀ। ਸਭ ਤੋਂ ਪਹਿਲਾਂ ਤਾਂ ਜਿਹੜੀ ਮੇਰੀ ਯੂਨਿਟ ਹੈ, ਮੇਰੀ ਯੂਨਿਟ 1965 ਦੇ ਵਿੱਚ ਇਹਨਾਂ ਨੂੰ ਬੈਟਲ ਆਨਰ ਮਿਲਿਆ ਹੈ। ਮੇਰੀ ਯੂਨਿਟ ਦੇ ਜਿਹੜੇ ਵੀ ਯੋਧੇ ਨੂੰ ਅਸੀਂ ਕਹਿੰਦੇ ਸੀ ਵੀ ਆਪਾਂ ਨੇ ਇਹ ਜਿੰਨਾ ਵੀ ਮਨੀਸ਼ਨ ਇੱਥੇ ਪਿਆ, ਜਿੰਨੇ ਵੀ ਬੰਬ ਪਏ ਨੇ, ਵੀ ਇਹਨਾਂ ਨੂੰ ਆਪਾਂ ਨੇ ਸਾਰਿਆਂ ਨੂੰ ਇਕੱਠਾ ਕਰਨਾ, ਲੇਕਿਨ ਇਕੱਠਾ ਕਰਨਾ ਇੱਕ ਡਰਿਲ ਦੇ ਮੁਤਾਬਕ ਸਭ ਤੋਂ ਔਖਾ ਸੀ, ਕਿਉਂਕਿ ਆਪਾਂ ਕਿਸੇ ਵੀ ਬੰਬ ਨੂੰ ਅਗਰ ਹੱਥ ਲਾਉਂਦੇ ਹਾਂ, ਉਹ ਬੰਬ ਨੂੰ ਹੱਥ ਲਾਉਣਾ ਨਹੀਂ, ਪਤਾ ਨਹੀਂ ਵੀ ਉਹਨੇ ਕਦ ਬਲਾਸਟ ਹੋਣਾ। ਇਹ ਸਾਡੀ ਯੂਨਿਟ ਨੂੰ
ਅੱਛਾ, ਕਦੇ ਹੋਇਆ ਵੀ ਐਸਾ ਵੀ ਜਦੋਂ ਤੁਸੀਂ ਕੁਛ ਕਰ ਰਹੇ ਸੀਗੇ ਤੇ ਕੋਈ ਬਲਾਸਟ ਹੋਇਆ ਹੋਵੇ?
ਨਹੀਂ, ਨਹੀਂ, ਉਸ ਸਮੇਂ ਕਿਆ ਹੈ, ਪੂਰਾ ਪ੍ਰੀਕਾਸ਼ਨ ਲੈਣਾ ਪੈਂਦਾ। ਸਾਡੇ ਨਾਲ ਬੰਬ ਨੂੰ ਜਿਹੜੇ ਡਿਸਪੋਜ਼ ਕਰਦੇ ਨੇ, ਉਹ ਦੱਸਦੇ ਹੁੰਦੇ ਨੇ ਸਾਨੂੰ। ਸਾਡਾ ਜਿਹੜਾ ਕਰਨਲ ਸਾਹਿਬ ਸੀ, ਸਾਡੇ ਅਫਸਰ ਸਾਹਿਬਾਨ ਸੀ, ਸਾਡੇ ਜੇਸੀ ਸਾਹਿਬਾਨ ਸੀ, ਉਹ ਇੰਨੇ ਐਕਸਪਰਟ ਹੁੰਦੇ ਨੇ ਕਿ ਉਹ ਕੋਈ ਵੀ ਲੜਾਈ ਤੋਂ ਬਾਅਦ ਆਪਣੀ ਕੈਜੁਅਲਟੀ ਨਹੀਂ ਹੋਣ ਦਿੰਦੇ। ਹਾਂਜੀ, ਉਸ ਸਮੇਂ ਦਾ ਮੰਜ਼ਰ ਅਸੀਂ ਦੇਖਿਆ ਕਿ ਪਾਕਿਸਤਾਨ ਉੱਪਰ ਸੀ, ਅਸੀਂ ਥੱਲੇ ਸੀ। ਉਹ ਯੋਧਿਆਂ ਨੇ ਕਿਵੇਂ ਲੜਾਈਆਂ ਲੜੀਆਂ ਹੋਣਗੀਆਂ? ਹੁਣ ਤਾਂ ਆਹਮਣੇ ਸਾਹਮਣੇ ਦੀ ਲੜਾਈ ਹੈ। ਹੁਣ ਉਹ ਕਹਿੰਦੇ ਨੇ ਵੀ ਅਸੀਂ ਤੁਹਾਡੇ ਇੰਡੀਆ ਦੇ ਨਾਲ ਲੜਾਈ ਲੜਨੀ ਹੈ। ਇੰਡੀਆ ਦੇ ਨਾਲ ਲੜਾਈ, ਇੰਡੀਆ ਨੇ ਸਿਰਫ ਸੱਤ ਜਗ੍ਹਾ ਦੇ ਉੱਤੇ ਕਾਰਵਾਈਆਂ ਕੀਤੀਆਂ, ਪਿਨ ਪੁਆਇੰਟ, ਪਿਨ ਪਿਕਚਰ ਦੇ ਉੱਤੇ ਕਾਰਵਾਈ ਕੀਤੀ। ਆਤੰਕਵਾਦੀਆਂ ਦੇ ਜਿਹੜੇ ਉੱਥੇ ਜਿਹੜੇ ਹਾਈਡ ਆਊਟ ਬਣੇ ਹੋਏ ਸੀ ਜਾਂ ਉਹਨਾਂ ਦੇ ਬਣੇ ਸੀ, ਉਹਨਾਂ ਨੂੰ ਉਹਨਾਂ ਨੇ ਉਹ ਕਰਿਆ, ਬਲਾਸਟ ਕੀਤਾ, ਉਹਨਾਂ ਨੂੰ ਖਤਮ ਕੀਤਾ। ਅੱਜ ਤੱਕ ਕਿੰਨੇ ਦਿਨ ਹੋ ਗਏ? 3 ਦਿਨ ਹੋ ਗਏ। 3 ਦਿਨ ਦੇ ਵਿੱਚ ਉਹਨਾਂ ਦਾ ਕੋਈ ਵੀ ਡਰੋਨ ਇੰਡੀਆ ਦੇ ਵਿੱਚ ਆ ਨਹੀਂ ਸਕਿਆ। ਉਹ
ਅੱਛਾ, ਨਹੀਂ, ਕਈ ਖਬਰਾਂ ਵੀ ਆ ਰਹੀਆਂ ਨੇ ਵੀ ਜਿਵੇਂ ਅੰਮ੍ਰਿਤਸਰ ਦੇ ਵਿੱਚ ਵੀ ਗਿਰਿਆ, ਪਠਾਨਕੋਟ ਦੇ ਵਿੱਚ ਵੀ ਗਿਰਿਆ, ਉਹ ਨੁਕਸਾਨ ਵੀ ਹੋਇਆ ਹੈ।
ਸਰ, ਉਹ ਜਿਹੜਾ ਗਿਰਿਆ, ਸਭ ਤੋਂ ਪਹਿਲਾਂ ਜਿਵੇਂ ਸਾਡੇ ਸਾਹਿਬ ਨੇ ਕਿਹਾ ਹੈ, ਸਤਿਕਾਰਯੋਗ ਸਾਡੇ ਨਛੱਤਰ ਸਿੰਘ ਸਾਹਿਬ ਨੇ ਕਿਹਾ ਕਿ ਵੀ ਜਿਹੜਾ S-400 ਹੈ, ਉਹ ਇੱਕ ਐਸਾ ਸਾਡਾ ਵੀਰ ਉੱਥੇ ਲੱਗਿਆ ਹੋਇਆ ਹੈ, ਮੈਂ ਤਾਂ ਉਹਨੂੰ ਵੀਰ ਯੋਧਾ ਹੀ ਕਹੂੰਗਾ। ਉਹ ਜੋ ਵੀ ਉੱਥੋਂ ਕਾਰਵਾਈ ਹੁੰਦੀ ਆ, ਉਹ ਪਹਿਲਾਂ ਹੀ ਉਹਨੂੰ ਕੀ ਕਰਦਾ, ਏਅਰ ਦੇ ਵਿੱਚ ਬਲਾਸਟ ਕਰ ਦਿੰਦਾ। ਉਹਦੀ ਬਾਅਦ ਚੋਂ ਕਿਤੇ ਵੀ ਗਿਰਦਾ, ਮਾੜਾ ਮੋਟਾ ਨੁਕਸਾਨ ਤਾਂ ਕਰੂਗਾ ਨਾ, ਲੇਕਿਨ ਅਗਰ ਉਹਦੀ ਡਾਇਰੈਕਟ ਹਿੱਟ ਹੁੰਦੀ ਤਾਂ ਉਹਦੀ ਬਾਅਦ ਚੋਂ ਮਲੀਆਮੇਟ ਕਰ ਦਿੰਦਾ ਬਿਲਕੁਲ। ਬਿਲਕੁਲ, ਬਿਲਕੁਲ। ਉੱਧਰ ਆਉਣ ਦਾ ਮੌਕਾ ਹੀ ਨਹੀਂ ਮਿਲਿਆ। ਅਜੇ ਵੀ ਮੈਂ ਪਾਕਿਸਤਾਨ ਨੂੰ ਕਹਿਣਾ ਚਾਹੁੰਦਾ ਵੀ ਅਜੇ ਵੀ ਸੁਧਰ ਜਾਓ, ਅਜੇ ਵੀ ਕੁਝ ਨਹੀਂ ਹੋਇਆ। ਕਿੱਥੇ 1.25 ਰੁਪਈਆ, ਕਿੱਥੇ 1 ਰੁਪਈਆ, ਬਹੁਤ ਫਰਕ ਹੈ ਸਰ।
ਬਿਲਕੁਲ ਜੀ, ਬਿਲਕੁਲ, ਗੱਲ ਬਹੁਤ ਵਧੀਆ ਗੱਲ ਕਹੀ ਹੈ ਉਹਨੇ ਕਿ ਪਾਕਿਸਤਾਨ ਜੇਕਰ ਆਪਣੇ ਪਾਕਿਸਤਾਨ ਨੂੰ ਬਚਾਉਣਾ ਚਾਹੁੰਦਾ ਤਾਂ ਹਜੇ ਵੀ ਉਹ ਸੁਧਰ ਸਕਦਾ ਹੈ। ਲੇਕਿਨ ਗੱਲ ਇੱਕ ਹੈ ਕਿ ਦਿਮਾਗ 'ਚ ਜਦੋਂ ਕੋਈ ਫਿਤੂਰ ਵੜ ਜਾਵੇ, ਉਹ ਲੋਕ ਇਹੀ ਸੋਚਦੇ ਕਿ ਅਸੀਂ ਖਤਮ ਹੀ ਕਰਨਾ ਚਾਹੁੰਦੇ ਹਾਂ, ਉਹੀ ਕੁਝ ਪਾਕਿਸਤਾਨ ਕਰ ਰਿਹਾ ਹੈ। ਮੇਰੇ ਨਾਲ ਕੈਪਟਨ ਨੰਦ ਲਾਲ ਜੀ ਵੀ ਸਾਡੇ ਨਾਲ ਮੌਜੂਦ ਨੇ। ਨੰਦ ਲਾਲ ਜੀ, ਤੁਹਾਡਾ ਵੀ ਸਵਾਗਤ ਹੈ ਸਾਡੇ ਇਸ ਪ੍ਰੋਗਰਾਮ ਦੇ ਵਿੱਚ।
ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਕਿ ਤੁਸੀਂ ਇਹ ਸਾਨੂੰ ਆਪਣਾ ਡਿਬੇਟ ਕਰਨ ਵਾਸਤੇ ਮੌਕਾ ਦਿੱਤਾ। ਮੈਂ ਸਰ ਪਹਿਲਾਂ ਹੀ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜੀ ਆਪਣੀ ਲੜਾਈ ਹੈ, ਜੰਗ ਸ਼ੁਰੂ ਹੋਈ ਹੈ, ਔਰ ਮੈਂ ਇਹ ਚੀਜ਼ ਕਹਿਣ ਤੋਂ ਨਹੀਂ ਝਿਜਕੂੰਗਾ ਕਿ ਅਸਲ ਦੇ ਵਿੱਚ ਸਾਡੀ ਥੋੜ੍ਹੀ ਜਿਹੀ ਇਹ ਸਿਕਿਉਰਿਟੀ ਦੀ ਆਪਣੀ ਕਮਜ਼ੋਰੀ ਰਹੀ ਹੈ ਕਿ ਅਗਰ ਸਾਡੀ ਸਿਕਿਉਰਿਟੀ ਤਕੜੀ ਹੁੰਦੀ ਤਾਂ ਮੇਰਾ ਖਿਆਲ ਹੈ ਵੀ ਸ਼ਾਇਦ ਇਹ ਮੌਕਾ ਉਹਨਾਂ ਨੂੰ, ਪਾਕਿਸਤਾਨ ਨੂੰ ਨਾ ਮਿਲਦਾ ਔਰ ਉਹ ਇਸ ਲੈਵਲ ਤੱਕ ਨਾ ਪਹੁੰਚਦਾ।
ਨੰਦ ਜੀ, ਬਿਲਕੁਲ ਤੁਹਾਡੀ ਗੱਲ ਸਹੀ ਲੱਗ ਰਹੀ ਹੈ ਇਹ, ਲੇਕਿਨ ਗੱਲ ਇੱਕ ਹੈ ਕਿ ਜਿਹੜਾ ਸਾਡਾ ਸ਼੍ਰੀਨਗਰ ਹੈ, ਉਹਦੇ ਵਿੱਚ ਵੀ ਦੂਜੇ ਮੁਲਕ ਦੇ ਲੋਕ ਬਹੁਤ ਬੈਠੇ ਨੇ।
ਸਰ।
ਕਿਵੇਂ ਇਹਨੂੰ ਆਪਾਂ ਕਿਵੇਂ ਜੱਜਮੈਂਟ ਹੋ ਸਕਦੀ ਹੈ ਕਿ ਉਰੇ ਬਲਾਸਟ ਹੋ ਰਿਹਾ ਜਾਂ ਉਰੇ ਕੁਝ ਹੋਣ ਲੱਗਿਆ ਹੈ? ਕੀ ਮੰਨਦੇ ਇਸ ਚੀਜ਼ ਨੂੰ?
ਸਰ, ਮੈਂ ਐਕਚੁਅਲੀ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਵੀ ਜੇ ਮੈਂ ਜਿਹੜੀ ਚੀਜ਼ ਆਪਣੀ ਮੈਂ ਦੱਸਣਾ ਚਾਹੁੰਦਾ ਸੀਗਾ ਤੁਹਾਨੂੰ, ਉਹ ਮੈਂ ਆਪਣੇ ਜਲਦੀ ਮੈਂ ਦੱਸ ਦਿੰਦਾ ਤੁਹਾਨੂੰ ਵੀ ਜਿਹੜੀ ਚੀਜ਼ ਐਕਚੁਅਲੀ ਇਹ ਜੋ ਚੀਜ਼ ਹੋਈ ਹੈ, ਇਹਦੇ ਵਿੱਚ UNO ਦਾ ਬਹੁਤ ਤਕੜਾ ਰੋਲ ਹੈ। UNO ਨੂੰ ਇਸ ਤਰੀਕੇ ਨੂੰ ਖੁਦ ਆਪਣਾ ਹੈਂਡਲ ਕਰਨਾ ਚਾਹੀਦਾ ਹੈ। UNO ਇਹਦੇ ਵਾਸਤੇ ਹੀ ਬਣੀ ਹੈ। UNO ਬਣਨ ਦਾ ਮਤਲਬ ਹੀ ਇਹੀ ਹੈ ਵੀ ਜੋ ਅਗਰ ਕੋਈ ਦੇਸ਼ ਕਿਸੇ ਦੇਸ਼ ਦੇ ਉੱਤੇ ਨਜਾਇਜ਼ ਕੋਈ ਇਸ ਤਰੀਕੇ ਦਾ ਹਮਲਾ ਕਰਦਾ ਹੈ, ਤਾਂ ਉਹਦਾ ਨਿਪਟਣਾ UNO ਦਾ ਕੰਮ ਹੈ।
ਯੂਐਨਓ ਦੇ ਕੋਲ ਆਰਮੀ ਖੁਦ ਰੱਖਣੀ ਚਾਹੀਦੀ ਹੈ, ਆਰਮੀ ਹੋਣੀ ਚਾਹੀਦੀ ਹੈ, ਤਾਂ ਕਿ ਉਹਨੂੰ ਚੈਲੰਜ ਕਰ ਦਿੱਤਾ ਜਾਵੇ। ਉਹਨਾਂ ਪੰਜ ਬੰਦਿਆਂ ਦੀ ਵਜ੍ਹਾ ਦੇ ਨਾਲ ਜਿਨ੍ਹਾਂ ਨੇ ਸਾਡੇ ਆਪਣੇ ਨੁਕਸਾਨ ਕੀਤਾ 22 ਤਰੀਕ ਨੂੰ, ਉਹਨਾਂ ਨੇ ਕੀਤਾ, ਤਾਂ ਉਹਨਾਂ ਨਾਲ ਹੀ ਇਸ ਚੀਜ਼ ਤੇ ਭੁਗਤਾਨ ਹੋਵੇ, ਨਾ ਕਿ ਪੂਰੀ ਜਨਤਾ ਵਾਸਤੇ।
ਮੋਦੀ ਸਾਹਿਬ, ਜਿਹੜਾ ਮੋਦੀ ਸਾਹਿਬ ਨੇ ਜਿਹੜਾ ਸਟੈਂਡ ਲਿੱਤਾ ਹੈ
ਸਰ?
ਸਰ, ਸਟੈਂਡ, ਜਿਹੜਾ ਸਟੈਂਡ ਮੋਦੀ ਸਾਹਿਬ ਨੇ ਹੁਣ ਲਿੱਤਾ ਹੈ ਇਸ ਜੰਗ ਦਾ, ਜਾਂ ਉਹਨਾਂ ਉੱਪਰ ਹਮਲਾ ਕਰਕੇ ਪਾਕਿਸਤਾਨ ਦੇ ਉੱਪਰ, ਕੀ ਮੰਨਦੇ ਹੋ ਇਸ ਚੀਜ਼ ਨੂੰ, ਕਿੰਨਾ ਕੁ ਸਹੀ ਹੈ ਜਾਂ ਗਲਤ ਹੈ?
ਸਰ। ਸਰ, ਇਹ ਜੋ ਸਟੈਂਡ ਦਿੱਤਾ ਗਿਆ, ਆਖਰਕਾਰ ਮੈਂ ਹੁਣ ਇਹ ਤਾਂ ਲੈਣਾ ਜ਼ਰੂਰੀ ਸੀ ਸਰ, ਕਿਉਂਕਿ ਉਹ ਛੇੜਖਾਨੀ ਤੋਂ ਹਟਦਾ ਨਹੀਂ ਹੈ, ਕਿਉਂਕਿ ਬਾਰ-ਬਾਰ, ਬਾਰ-ਬਾਰ ਤੁਹਾਡੇ ਸਾਹਮਣੇ ਕਿੰਨੇ ਐਕਸ਼ਨ ਹੋ ਗਿਆ। ਪਹਿਲਾਂ ਪੁਲਵਾਮਾ ਦਾ ਹੋਇਆ ਆਪਣਾ, ਫਿਰ ਉਹਦੇ ਬਾਅਦ ਪਹਿਲਾਂ ਵੀ ਕਈ ਵਾਰ ਆਪਣਾ ਇਹ ਚੀਜ਼ ਹੋ ਚੁੱਕੀਆਂ, ਚਾਰ ਪੰਜ ਇਸ ਤੇ ਚਾਂਸ ਹੋ ਚੁੱਕੇ ਨੇ। ਤੇ ਕਿਉਂਕਿ ਉਹਦੇ ਅਸੀਂ ਤਾਂ ਇਹ ਵੀ ਕਹਿਣਾ ਚਾਹੁੰਦੇ ਹਾਂ, ਕਿਉਂਕਿ ਉੱਥੇ ਤਾਂ ਹੁਣ ਅਸੀਂ ਇਹ ਦੇਖਿਆ ਪਾਕਿਸਤਾਨ ਦੇ ਅੰਦਰ ਅਗਰ ਇੱਕ ਬੱਚਾ ਵੀ ਜੰਮਦਾ ਹੈ, ਤਾਂ ਉਹ ਵੀ ਆਤੰਕਵਾਦੀ ਬਣ ਰਿਹਾ। ਤਾਂ ਇਸ ਕਰਕੇ ਇਹ ਐਕਸ਼ਨ ਲੈਣਾ ਜ਼ਰੂਰੀ ਸੀ ਸਰ। ਇਸ ਦੇ ਉੱਤੇ ਹੁਣ ਜੋ ਵੀ ਇਹ ਕੀਤਾ ਹੈ ਸਾਡੀ ਸਰਕਾਰ ਨੇ, ਇਹ ਲੈਣਾ ਬਹੁਤ ਪਹਿਲਾਂ ਹੀ ਲੈਣਾ ਚਾਹੀਦਾ ਸੀ, ਇਹ ਥੋੜ੍ਹਾ ਲੇਟ ਹੋਇਆ ਇਸ ਕਰਕੇ।
ਬਿਲਕੁਲ, ਜਦੋਂ ਇੰਡੀਆ ਨੇ ਪਹਿਲਾਂ ਇਹਨਾਂ ਦੇ ਜਿਹੜੇ ਫੌਜੀ ਸੀਗੇ ਉਹ ਆਪਣੇ ਕਬਜ਼ੇ 'ਚ ਲਏ ਸੀ, 12,000 ਦੇ ਕਰੀਬ ਸ਼ਾਇਦ ਫੌਜੀਆਂ ਨੂੰ ਅਰੈਸਟ ਕੀਤਾ ਸੀਗਾ, ਤੇ ਮੁੜ ਕੇ ਫੇਰ ਸਮਝੌਤੇ ਜਿਹੜੇ ਹੈ ਉਹ ਹੋ ਜਾਂਦੇ ਨੇ, ਮੁੜ ਕੇ ਫੇਰ ਛੱਡ ਦਿੱਤੇ ਗਏ। ਇਸ ਚੀਜ਼ ਨੂੰ ਕੀ ਮੰਨਦੇ ਹੋ ਤੁਸੀਂ?
ਨਹੀਂ ਸਰ, ਇਹ ਸਮਝੌਤਾ ਤਾਂ ਅਗਰ ਦੇਖੋ ਆਪਣਾ ਕਹਿਣਾ ਇਸ ਚੀਜ਼ ਦਾ ਉਹ ਕਾਇਮ ਰਹਿਣਾ ਚਾਹੀਦਾ ਉਸ ਸਮਝੌਤੇ ਦੇ ਉੱਤੇ, ਇਹ ਛੱਡ ਦਿੱਤੇ ਜਾਂਦੇ ਨੇ, ਗਲਤ ਹੈ।
ਅੱਛਾ, ਇੱਕ ਪਾਣੀ ਦਾ ਸਮਝੌਤਾ ਜਿਹੜਾ ਸੀਗਾ, ਉਹ ਵੀ ਹੁਣ ਪਾਣੀ ਪਾਕਿਸਤਾਨ ਦਾ ਪਹਿਲਾਂ ਰੋਕ ਦਿੱਤਾ ਗਿਆ ਸੀ ਤੇ ਹੁਣ ਪਾਣੀ ਜਿਹੜਾ ਹੈ ਛੱਡਤਾ, ਕਹਿੰਦੇ ਪਾਕਿਸਤਾਨ ਡੁੱਬਣ ਦੇ ਕਗਾਰ ਦੇ ਉੱਪਰ ਪਹੁੰਚਿਆ ਹੋਇਆ।
ਪਾਣੀ ਦਾ ਤਾਂ ਦੇਖੋ ਐਕਚੁਅਲੀ ਸਰ ਦੇਖਿਆ ਜਾਵੇ ਤਾਂ ਪਾਣੀ ਦਾ ਤਾਂ ਪਾਣੀ ਜੋ ਇੱਕ ਚੀਜ਼ ਹੈ ਉਹ ਸਾਰੇ ਵਾਸਤੇ ਬਰਾਬਰ ਹੈ ਸਰ। ਪਾਣੀ ਦਾ ਕੋਈ ਐਸਾ ਕਹਿ ਨਹੀਂ, ਆਮ ਜਨਤਾ ਵਾਸਤੇ ਜੋ ਹੈ ਪਾਣੀ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ।
ਹਾਂ, ਬਿਲਕੁਲ, ਕੈਪਟਨ ਸਾਹਿਬ ਨੇ ਕਿਹਾ ਕਿ ਆਮ ਲੋਕਾਂ ਨੂੰ ਪਾਣੀ ਮਿਲਣਾ ਚਾਹੀਦਾ ਤੇ ਜਿਹੜੇ ਲੋਕ ਮਰ ਵੀ ਰਹੇ ਨੇ ਉਹ ਆਮ ਲੋਕ ਮਰ ਰਹੇ ਨੇ, ਜਿਹੜੀਆਂ ਸਿਆਸਤਦਾਨ ਨੇ ਉਹ ਤਾਂ ਬੈਠੇ ਘਰਾਂ ਦੇ ਵਿੱਚ। ਮੇਰੇ ਨਾਲ ਹੁਣ ਹੌਲਦਾਰ ਜਗਰੂਪ ਸਿੰਘ ਜੀ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਸਾਡੇ ਖੇਤ। ਸਾਡੇ ਆਰਮੀ ਦੇ ਜੋ ਜਵਾਨ ਬਾਰਡਰਾਂ ਤੇ ਬੈਠੇ ਹਨ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ, ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਾਬਕਾ ਸੈਨਿਕ ਅਸੀਂ ਤਿਆਰ ਬਰ ਤਿਆਰ ਆ। ਜੋ ਸਾਡਾ ਕੰਮ ਆ, ਮੈਂ ਬੰਬੀ ਯੂਨਿਟ ਦੇ ਵਿੱਚ ਵੀ ਅਸੀਂ, ਸਾਡਾ ਜੋ ਬੰਬੀ ਯੂਨਿਟ ਦਾ ਕੰਮ ਆ, ਸਾਡਾ ਮੇਨ ਬਹੁਤ ਰੋਲ ਤਕੜਾ। ਅਸੀਂ ਜੋ ਵੀ ਅੱਗੇ ਐਡਵਾਂਸ ਕਰਦੇ ਹਾਂ, ਅਸੀਂ ਪੁਲ ਬਣਾ ਕੇ, ਮਾਈਨ ਫੀਲਡ ਲਾ ਕੇ, ਮਾਈਨ ਫੀਲਡ ਬਰੀਚਿੰਗ ਕਰਕੇ ਫੌਜ ਦਾ ਮੋਰਾਲ ਡਾਊਨ ਕਰਨ ਵਾਸਤੇ ਸਾਡੇ ਮੇਨ ਕੰਮ ਹੁੰਦੇ ਨੇ। ਕਿਉਂ ਜੋ ਪਹਿਲੇ ਵੀ ਅਸੀਂ ਜੋ ਸਾਡੇ ਵੀ ਬਾਰਡਰਾਂ ਤੇ ਅਸੀਂ ਰਹਿੰਦੇ ਹਾਂ, ਸਾਡੀਆਂ ਯੂਨਿਟਾਂ ਅਸੀਂ ਪੁਲ ਬਣਾ ਕੇ ਅੱਗੇ ਚਨਾਬ ਦੇ ਕਿਨਾਰੇ 1987 ਦੇ ਵਿੱਚ ਤੇ 1999 ਦੇ ਵਿੱਚ ਸਾਨੂੰ ਜਾਂ ਤੋਂ ਅਸੀਂ 16 ਕੋਰ ਜੋ ਨਗਰੋਟੇ ਦੇ ਵਿੱਚ ਅਸੀਂ ਪਾਕਿਸਤਾਨ ਦੇ 16 ਅਫਸਰ ਜ਼ਰੂਰ ਫੜੇ ਗਏ ਸੀ। ਉਹਦੇ ਵਿੱਚ ਸਾਨੂੰ 140 ਕਿਲੋਮੀਟਰ ਦਾ, 140 ਮੀਟਰ ਦਾ ਚਨਾਬ ਦਾ ਜੋ ਸਪਾਨ ਆ, ਉਹਦੇ ਵਿੱਚ ਅਸੀਂ ਪੁਲ ਬਣਾ ਕੇ ਸਾਨੂੰ ਪਾਕਿਸਤਾਨ ਸਿੱਧਾ ਉਹਦੇ ਅਸੀਂ ਸਾਨੂੰ ਪਰ ਸਾਡੇ ਦੇ ਜਨਰਲ ਸਾਹਿਬ ਸੀ ਪਾਕਿਸਤਾਨ ਦੇ, ਉਹਨਾਂ ਨੇ ਸਾਨੂੰ ਅੱਗੇ ਅਸੀਂ, ਪਰ ਸਾਡੇ ਸੀਓ ਸਾਹਿਬ ਨਹੀਂ ਮੰਨੇ। ਅਸੀਂ ਮੋਦੀ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਹਾਂ, ਅਸੀਂ ਜਵਾਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਤਿਆਰ ਬਰ ਤਿਆਰ, ਸਾਡੇ ਵੀ ਅਸੀਂ ਸੈਨਿਕਾਂ ਵੀ ਅਸੀਂ ਸਾਡੇ ਬਿਸਤਰੇ ਬੰਨ੍ਹੇ ਹੋਏ ਨੇ ਵੀ ਜੋ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ ਕਿਹਾ, ਪੁਰਜਾ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂੰ ਨਾ ਸਾਡੇ ਹੇਤ। ਜੋ ਸਿੰਘ ਸੂਰਮੇ ਨੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਆ, ਵੀ ਜੋ ਸਿੰਘ ਨੇ 1.25 ਲੱਖ ਸੇ ਏਕ ਲੜਾਊਂ ਤੋ ਗੋਬਿੰਦ ਨਾਮ ਕਹਾਊਂ, ਅਸੀਂ ਬਰਾਬਰ ਖੜ੍ਹੇ ਹਾਂ ਤੇ ਅਸੀਂ ਹਮੇਸ਼ਾ ਲਈ ਹਿੰਦੁਸਤਾਨ ਨੂੰ ਜੋ ਸਾਨੂੰ ਭਗਤ ਸੂਰਮੇ ਦਾਨੀ ਕਹਿੰਦੇ ਨੇ, ਅਸੀਂ ਉਹਦੇ ਨਾਲ ਪੂਰਾ ਸਾਨੂੰ ਜੋਸ਼ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਸੀਂ ਉਹਦੀ ਸਹੁੰ ਖਾ ਕੇ ਅਸੀਂ ਤਿਆਰ ਹੁੰਦੇ ਹਾਂ। ਅਸੀਂ ਕਦੀ ਵੀ ਪਿੱਛੇ ਨਹੀਂ ਹਟਾਂਗੇ। ਅਸੀਂ ਜਦ ਵੀ ਸਾਨੂੰ ਕੋਈ ਬੁਲਾਵਾ ਆਵੇ, ਅਸੀਂ ਜਾਵਾਂਗੇ। ਜਿਹੜੇ ਸਾਡੇ ਨੌਜਵਾਨ, ਸਾਡੇ ਫੌਜੀ ਬੈਲਟ ਲਾਉਂਦੇ ਨੇ, ਜੋ ਸਾਡੀ ਬੈਲਟ ਆ, ਉਹਦੇ ਵਿੱਚ ਬਹੁਤ ਮਾਣ ਸਤਿਕਾਰ ਆ। ਉਹ ਫੌਜੀ ਹਮੇਸ਼ਾ ਬੁਲੰਦ ਰਹਿੰਦੇ ਨੇ, ਬਾਰਡਰਾਂ ਤੇ ਰਹਿੰਦੇ ਨੇ। ਵੀ ਅਸੀਂ ਪਾਕਿਸਤਾਨ ਨੂੰ ਪਹਿਲਾਂ ਤਿੰਨ ਚਾਰ ਵਾਰੀ ਅਸੀਂ ਉਹਦੇ ਦੰਦ ਖੱਟੇ ਕੀਤੇ ਨੇ। ਜੋ ਇਹ ਘਿਨਾਉਣੀ ਹਰਕਤ ਕੀਤੀ ਆ 22 ਅਪ੍ਰੈਲ ਨੂੰ, ਤੇ ਆਪਣੇ ਪਾਕਿਸਤਾਨ ਨੇ ਬਹੁਤ ਨਜਾਇਜ਼ ਕੀਤੀ ਆ। ਜੋ ਸਾਡਾ ਸੰਧੂਰ ਆਪਰੇਸ਼ਨ ਲੜਿਆ, ਪ੍ਰਧਾਨ ਮੰਤਰੀ ਸਾਹਿਬ ਨੇ ਬਹੁਤ ਵਧੀਆ ਕੀਤਾ। ਉਹ ਜਵਾਬ ਨਾ ਦਿੰਦੇ ਤਾਂ ਸਾਡਾ ਹੋਰ ਵੀ ਨੁਕਸਾਨ ਹੋ ਸਕਦਾ। ਕਿਉਂ ਇਹ ਜੋ ਉਹਨੇ ਪੁੱਛ ਕੇ ਕਿਹਾ ਵੀ ਹਿੰਦੂ ਵੀਰ ਸਾਡੇ ਜੋ ਟੂਰਿਸਟ ਵਾਸਤੇ ਗਏ, ਉਹਨਾਂ ਵਾਸਤੇ ਉਹ ਪੁੱਛਿਆ, ਉਹ ਔਰਤ ਨੇ ਕਿਹਾ ਵੀ ਮੈਨੂੰ ਵੀ ਮਾਰ ਦਿਓ। ਉਹ ਕਹਿੰਦੇ ਵੀ ਨਹੀਂ ਮਾਰਨਾ। ਜੋ ਸੰਧੂਰ ਆ ਇੱਕ ਸੁਹਾਗ ਪਤੀ ਸਾਹਮਣੇ ਮਰ ਜੂਏ, ਪਰ ਇਹ ਬਹੁਤ ਮੰਦਭਾਗੀ ਹੋਈ ਆ, ਨਿੰਦਣਯੋਗ ਆ। ਅਸੀਂ ਪ੍ਰਧਾਨ ਮੰਤਰੀ ਜੀ, ਹੋਰ ਸਾਡੇ ਖੰਨੇ ਦੇ ਪ੍ਰਸ਼ਾਸਨ ਦੀ ਐਸਐਸਪੀ ਸਾਹਿਬ ਤੇ ਹੋਰ ਸਾਡੇ ਜਥੇਬੰਦੀਆਂ ਤੋਂ ਸਾਡੇ ਖੰਨੇ ਦੇ ਐਮਐਲਏ ਸਾਹਿਬ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀ ਅਸੀਂ ਸਾਬਕਾ ਸੈਨਿਕਾਂ ਨੂੰ, ਸਾਨੂੰ ਜਦ ਵੀ ਇੱਥੇ ਮਰਜ਼ੀ ਐਸਐਸਪੀ ਸਾਹਿਬ ਬੁਲਾ ਕੇ ਇਹਨਾਂ ਨੂੰ ਬੁਲਾਉਣ, ਅਸੀਂ ਜਦ ਵੀ ਸਾਨੂੰ ਮੌਕਾ ਮਿਲੇ, ਅਸੀਂ ਤਿਆਰ ਹਾਂ। ਤੇ
ਮੈਂ ਇੱਕ ਵਾਰ ਫੇਰ ਕੈਪਟਨ ਨਛੱਤਰ ਸਿੰਘ ਜੀ ਕੋਲ ਜਿਹੜਾ ਹੈ ਜਾ ਰਿਹਾ ਹਾਂ। ਕੈਪਟਨ ਸਾਹਿਬ, ਜਿਵੇਂ ਜਿਹੜੀ ਲੜਾਈ ਹੈ, ਅੱਜ ਦੀ ਲੜਾਈ ਦੇ ਵਿੱਚ ਜਿਹੜੀ ਆਮ ਪਬਲਿਕ ਨੂੰ ਕਿਹਨਾਂ ਕਿਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਹੈ?
ਦੇਖੋ, ਆਮ ਪਬਲਿਕ ਨੂੰ ਸਭ ਤੋਂ ਵੱਡੀ ਗੱਲ ਆ, ਜਿਸ ਤਰ੍ਹਾਂ ਹੀ ਕਦੇ ਕੋਈ ਸਾਇਰਨ ਜਾਂ ਬਲੈਕਆਊਟ ਹੁੰਦਾ, ਇਸ ਦਾ ਮਤਲਬ ਇਹ ਹੁੰਦਾ ਵੀ ਜੇ ਤੁਸੀਂ ਉਸ ਟਾਈਮ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਵੀ ਲਾਈਟਾਂ ਬੰਦ ਕਰ ਦਿਓ। ਜਿੱਥੇ ਵੀ ਲਾਈਟ ਚੱਲੀ ਹੈ, ਜੇ ਤੁਸੀਂ ਗੱਡੀ ਚਲਾ ਰਹੇ ਹੋ ਤਾਂ ਗੱਡੀ ਨੂੰ ਪਾਰਕ ਕਰ ਦਿਓ, ਸਾਈਡ ਤੇ ਕਰ ਦਿਓ। ਤੇ ਬਾਕੀ ਜਿਹੜੀਆਂ ਖਿੜਕੀਆਂ ਨੇ, ਖਿੜਕੀਆਂ ਦੇ ਪਰਦੇ ਵੀ ਲਾਓ, ਤਾਂ ਕਿ ਮੋਟੇ ਪਰਦੇ ਹੋਣੇ ਚਾਹੀਦੇ ਆ। ਜੇ ਮੋਟੇ ਪਰਦੇ ਨਹੀਂ ਤਾਂ ਗੱਤੇ ਲਾਓ। ਇਹ ਇੱਕ ਪ੍ਰੀਵੈਂਸ਼ਨ ਬਹੁਤ ਜ਼ਰੂਰੀ ਆ। ਇਸ ਕਰਕੇ ਕਿ ਉਹ ਟਾਰਗੇਟ ਉਹੀ ਚੀਜ਼ ਬਣੇਗੀ ਜਿਹੜੀ ਉਹਨਾਂ ਨੂੰ ਉੱਪਰ ਤੋਂ ਦਿਖਾਈ ਦੇਵੇਗੀ। ਉੱਥੇ ਹੀ ਉਹਨਾਂ ਨੇ ਸੈੱਟ ਕਰਕੇ, ਰਿਮੋਟ ਨਾਲ ਸੈੱਟ ਕਰਕੇ ਉਹ ਚੀਜ਼ ਨੂੰ ਟਾਰਗੇਟ ਕਰਨਾ ਬਈ ਇੱਥੇ ਕੋਈ ਜਾਂ ਜੇ ਲੋਕਲ, ਵੈਸੇ ਆਰਮੀ ਵਾਲੇ, ਮੈਂ ਇਹ ਨਹੀਂ ਕਹਿੰਦਾ ਵੀ ਪਾਕਿਸਤਾਨ ਵਾਲੇ ਵੀ ਲੋਕਲ ਦਾ ਨੁਕਸਾਨ ਕਰਦੇ, ਲੇਕਿਨ ਪੁੰਛ ਦੇ ਵਿੱਚ ਉਹਨਾਂ ਨੇ ਗੁਰਦੁਆਰੇ ਤੇ ਬੰਬ ਸਿੱਟਿਆ।
ਗੁਰਦੁਆਰਾ ਸਾਹਿਬ ਤੇ ਸਿੱਟਿਆ।
ਹਾਂ, ਇਸ ਕਰਕੇ ਇਹਨਾਂ ਦਾ ਜਿਹੜਾ ਪਾਕਿਸਤਾਨ ਦਾ ਅਸੀਂ ਬਿਲਕੁਲ ਯਕੀਨ ਨਹੀਂ ਕਰਦੇ, ਲੇਕਿਨ ਸਾਡੀ ਆਰਮੀ ਆ, ਸਾਡੀ ਆਰਮੀ ਕਦੇ ਆਮ ਜਨਤਾ ਤੇ, ਧਾਰਮਿਕ ਸਥਾਨਾਂ ਤੇ ਕਦੇ ਅਟੈਕ ਨਹੀਂ ਕਰਦੀ। ਇਸ ਕਰਕੇ ਵੀ ਇਹ ਪ੍ਰੀਵੈਂਸ਼ਨ ਲੈਣਾ ਬਹੁਤ ਜ਼ਰੂਰੀ ਆ। ਜਿਸ ਤਰ੍ਹਾਂ ਹੀ ਬਲੈਕ ਆਊਟ ਹੁੰਦਾ ਜਾਂ ਏਅਰ ਫੋਰਸ ਦਾ ਕੋਈ ਸਾਇਰਨ ਵੱਜਦਾ ਜਾਂ ਕੋਈ ਇੱਥੇ ਆਪਣੇ ਪੁਲਿਸ ਦੇ ਸਿਸਟਮ ਵੀ ਹੁੰਦੇ ਨੇ, ਡੀਸੀ ਦੇ ਸਿਸਟਮ ਵੀ ਹੁੰਦੇ ਨੇ, ਤਾਂ ਕਿ ਜਨਤਾ ਨੂੰ ਅਵੇਅਰ ਕਰ ਦਿੱਤਾ ਜਾਂਦਾ ਵੀ ਬਈ ਲਾਈਟ ਆਫ ਕਰ ਦਿਓ, ਬਲੈਕ ਆਊਟ ਹੋ ਗਿਆ, ਲਾਈਟ ਬਿਲਕੁਲ ਨਹੀਂ ਚੱਲਣੀ ਚਾਹੀਦੀ। ਇਸ ਦੇ ਵਿੱਚ ਤੁਸੀਂ ਸੇਫ ਹੋ।
ਕੈਪਟਨ ਸਾਹਿਬ, ਮੈਂ ਇੱਕ ਥੋੜ੍ਹੀ ਜਿਹੀ ਹੋਰ ਜਾਣਕਾਰੀ ਲੈਣਾ ਚਾਹੁੰਦਾ, ਜਿਹੜੇ ਆਮ ਦਰਸ਼ਕ ਵੀ ਇਸ ਗੱਲ ਨੂੰ ਜਿਹੜਾ ਹੈ ਪੁੱਛਣਾ ਚਾਹੁੰਦੇ ਹੋਣਗੇ। ਮੰਨ ਲਓ ਜਿਵੇਂ ਆਪਾਂ ਖੰਨੇ ਦੇ ਵਿੱਚ ਬੈਠੇ ਹਾਂ, ਆਪਾਂ ਬਾਰਡਰ ਤੋਂ ਕਾਫੀ ਦੂਰ ਹੈ, ਪਾਕਿਸਤਾਨ ਦੇ ਉਹ ਤੋਂ ਕਾਫੀ ਦੂਰ ਹੈ। ਕਿਵੇਂ ਲੱਗਦਾ ਪਤਾ ਕਿ ਜਿਹੜਾ ਹੈ ਉੱਥੋਂ ਮਿਸਾਈਲਾਂ ਚੱਲ ਚੁੱਕੀਆਂ ਨੇ ਵੀ ਉਰੇ ਹੋਰਨ ਵੱਜਣਾ ਚਾਹੀਦਾ, ਇਹ ਜਗ੍ਹਾ ਤੇ ਅਟੈਕ ਹੋ ਸਕਦਾ ਹੈ, ਕਿਵੇਂ ਲੱਗਦਾ?
ਦੇਖੋ, ਜਿਹੜੀਆਂ ਮਿਜ਼ਾਈਲਾਂ ਨੇ, ਤੁਸੀਂ ਜਿਸ ਤਰ੍ਹਾਂ ਕੈਪਟਨ ਹਰਜਿੰਦਰ ਸਿੰਘ ਸਾਹਿਬ ਨੇ ਦੱਸਿਆ, ਇਹਨਾਂ ਦੇ ਰੇਂਜ ਹੁੰਦੇ ਨੇ। ਹੁਣ ਜਿਹੜੀ ਉਹਨਾਂ ਕੋਲੇ ਆ 240, ਜਿਹੜੀ ਹੈ 240 ਕਿਲੋਮੀਟਰ, ਉਹਨਾਂ ਕੋਲੇ ਉਹ ਰੇਂਜ ਹੈਗੀ ਆ, ਲੇਕਿਨ ਸਾਡੇ ਕੋਲੇ ਇਸ ਤੋਂ ਵੀ ਵੱਧ ਆ। ਇਸ ਕਰਕੇ ਜੇ ਉਹ ਇਸ ਤਰ੍ਹਾਂ ਟਾਰਗੇਟ ਕਰਨਗੇ ਸਾਨੂੰ, ਕਿਉਂਕਿ ਉਹਨਾਂ ਨੂੰ ਇਹ ਵੀ ਡਰ ਆ ਵੀ ਜੇ ਅਸੀਂ ਕੋਈ, ਉਹਨਾਂ ਨੇ ਪਰਮਾਣੂ ਧਮਕੀ ਵੀ ਦਿੱਤੀ ਸੀ, ਜਿਹੜਾ ਉਹਨਾਂ ਦਾ ਜਨਰਲ ਮੁਨੀਰ ਸੀ, ਹਾਲਾਂਕਿ ਉਹਨੂੰ ਉਹਨਾਂ ਨੇ ਹਟਾਤਾ ਹੁਣ, ਉਹਦੀ ਜਗ੍ਹਾ ਨਵਾਂ ਜਨਰਲ ਰੱਖ ਲਿਆ, ਲੇਕਿਨ ਚੀਫ ਆਫ ਆਰਮੀ ਸਟਾਫ ਜੋ ਜਿਵੇਂ ਆਪਣਾ ਹੁੰਦਾ, ਤੇ ਉਹ ਉਹਨੇ ਕਿਹਾ ਸੀ ਜੇ ਸਾਡੇ ਪਰਮਾਣੂ ਬੰਬ ਨੇ, ਇਹ ਅਸੀਂ ਕੋਈ ਸ਼ੋਅ ਕਰਨ ਵਾਸਤੇ ਨਹੀਂ ਰੱਖੇ ਹੋਏ, ਵੀ ਜੇ ਇੰਡੀਆ ਨੇ ਕੁਛ ਇਹ ਕੀਤਾ, ਉਹ ਕੀਤਾ, ਸਾਨੂੰ ਧਮਕੀ ਦਿੱਤੀ, ਲੇਕਿਨ ਧਮਕੀ ਤੋਂ ਇੰਡੀਆ ਡਰਨ ਵਾਲਾ ਨਹੀਂ ਹੈ। ਮੋਦੀ ਸਰਕਾਰ ਨੇ ਜੋ ਐਕਸ਼ਨ ਲਿਆ, ਬਿਲਕੁਲ ਸਹੀ ਲਿਆ। ਇਸ ਕਰਕੇ ਵੀ ਇਹ ਕੋਈ ਡਾਊਟ ਨਹੀਂ ਹੈ, ਇਹ ਅਸੀਂ ਵਿਨਰ ਹੋ ਕੇ ਬਾਹਰ ਨਿਕਲਾਂਗੇ ਇਸ ਲੜਾਈ।
ਵੈਸੇ ਪਰਮਾਣੂ ਬੰਬ ਨੂੰ ਕੀ ਮੰਨਦੇ ਹੋ? ਪਰਮਾਣੂ ਬੰਬ ਜੇ ਚੱਲਦਾ ਹੈ, ਫਿਰ ਕਿੰਨਾ ਕੁ ਨੁਕਸਾਨ?
ਦੇਖੋ, ਪਰਮਾਣੂ ਬੰਬ ਚਲਾਉਣਾ is not a bloody child's play।
ਦੋਨੇ ਪਾਸੇ।
ਇਹ ਕਹਿਣਾ ਬੜਾ ਸੌਖਾ, ਇਹ ਬੱਚਿਆਂ ਵਾਲੀ ਗੱਲ ਨਹੀਂ ਹੈਗੀ। ਤੁਹਾਨੂੰ ਪਤਾ UNO, ਬਾਕੀ ਜਿਹੜੇ ਵੀ ਕੰਟਰੀ ਨੇ, ਇਹ ਜੋ ਪਾਕਿਸਤਾਨ ਦਾ ਜਿਹੜੇ ਮੇਨ ਕੰਟਰੀ ਨੇ ਨਾ, ਉਹਨਾਂ ਦੀ ਅਮਰੀਕਾ ਔਰ ਚਾਈਨਾ ਔਰ ਤੁਰਕੀ ਨੇ ਵੀ ਆਪਣਾ ਜੰਗੀ ਬੇੜਾ ਕਰਾਚੀ ਭੇਜਤਾ, ਲੇਕਿਨ ਉਹ ਕੋਈ ਇਸ ਤਰ੍ਹਾਂ ਕਰ ਨਹੀਂ ਸਕਦੇ। ਕੋਈ ਇੰਡੀਆ ਦੇ ਉੱਪਰ ਕੋਈ ਇੰਨਾ ਜ਼ਿਆਦਾ ਇੰਡੀਆ ਨੂੰ ਡਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਾਡੇ ਨਾਲ ਵੀ ਰਸ਼ੀਆ ਖੜਾ, ਸਾਡੇ ਨਾਲ ਅਮਰੀਕਾ ਵੀ ਖੜਾ ਹੈ, ਦੋਨਾਂ ਪਾਸੇ ਹੋ ਜਾਂਦਾ। ਤੇ ਇਹ ਗੱਲ ਆ ਵੀ ਜਿਹੜੀ ਉੱਪਰਲਾ ਪ੍ਰੈਸ਼ਰ ਹੁੰਦਾ ਨਾ ਦੂਜੇ ਕੰਟਰੀਆਂ ਦਾ, ਇਹ ਜਿਹੜਾ ਪ੍ਰੈਸ਼ਰ ਹੁੰਦਾ, ਇਹ ਪਰਮਾਣੂ ਬੰਬ ਸਿੱਟਣ ਵਾਸਤੇ ਕਦੇ ਵੀ ਕੋਈ ਆਦਮੀ ਕਿਸੇ ਨੂੰ ਵੀ ਸੁਜੈਸਟ ਨਹੀਂ ਕਰੇਗਾ। ਤੁਸੀਂ ਨਾਗਾਸਾਕੀ, ਹੀਰੋਸ਼ੀਮਾ ਦੇ ਵਿੱਚ ਸੁਣਿਆ ਹੋਣਾ, ਜਾਪਾਨ ਦੇ ਵਿੱਚ ਪਰਮਾਣੂ ਬੰਬ ਹੋਇਆ ਸੀ, ਅਜੇ ਤੱਕ ਉਹਨਾਂ ਨੂੰ ਸਾਹ ਦੀਆਂ ਜਾਂ ਉੱਥੇ ਕੋਈ ਜ਼ਮੀਨ ਤੇ ਕੁਛ ਨਹੀਂ ਹੁੰਦਾ ਅਜੇ ਤੱਕ ਵੀ ਉਹ ਜਗ੍ਹਾ ਤੇ।
ਸੋ ਮੈਂ ਕੈਪਟਨ ਹਰਿੰਦਰ ਸਿੰਘ ਤੋਂ ਵੀ ਜਿਹੜਾ ਹੈ ਕੁਐਸਚਨ ਪੁੱਛਾਂਗਾ ਇੱਕ। ਕੈਪਟਨ ਸਾਹਿਬ, ਲੜਾਈ ਦੋਨੇ ਪਾਸੇ ਚੱਲ ਰਹੀ ਹੈ, ਜਿਹੜੇ ਮੁਲਕ ਦੂਸਰੇ ਮੁਲਕ ਜਿਹੜੇ ਨੇ ਉਹ ਸਪੋਰਟ ਕਰਦੇ ਨੇ ਇੱਕ ਦੂਸਰੇ ਦੇ ਮੁਲਕਾਂ ਦੀ, ਇਹ ਕੀ ਮੰਨਦੇ ਹੋ, ਕਿੰਨਾ ਕੁ ਸਹੀ ਹੈ ਇਹ, ਕੀ ਹੋਣੀ ਚਾਹੀਦਾ ਕਿ ਨਹੀਂ ਹੈ?
ਦੇਖੋ ਜੀ, ਇਹ ਤਾਂ ਹੋਣਾ ਚਾਹੀਦਾ ਨਹੀਂ। ਪਹਿਲਾਂ ਤਾਂ ਜੋ ਦੂਸਰੇ ਮੁਲਕ ਨੇ, ਉਹਨਾਂ ਨੂੰ ਚਾਹੀਦਾ ਵੀ ਇਸ ਨੂੰ ਲੜਾਈ ਨੂੰ ਮਿਟਾਇਆ ਜਾਵੇ। ਮੇਨ ਤਾਂ ਸਾਡਾ ਇਹੀ ਪੁਆਇੰਟ ਹੈਗਾ ਉਹਨਾਂ ਦੇਸ਼ਾਂ ਦੇ ਮੂਹਰੇ ਵੀ ਇਹ ਲੜਾਈ ਨਾ ਹੋਵੇ, ਕਿਉਂਕਿ ਇਹਦੇ ਵਿੱਚ ਜੋ ਨੁਕਸਾਨ ਹੋਣਾ ਹੈ, ਨੁਕਸਾਨ ਤਾਂ ਹਿੰਦੁਸਤਾਨ ਤੇ ਪਾਕਿਸਤਾਨ ਦਾ ਤੇ ਆਮ ਆਵਾਮ ਦਾ ਹੋਣਾ ਹੈ।
ਔਰ ਉਹ ਲੋਕ ਤਾਂ ਇੱਕ ਤਮਾਸ਼ਗੀਰੀ ਨੇ, ਤਮਾਸ਼ਾ ਦੇਖਣ ਦੇ ਖਾਤਰ ਉਹ ਸਾਡੇ ਪਿੱਛੇ, ਤੁਹਾਨੂੰ ਪਤਾ ਹੀ ਹੈ ਵੀ ਬੋਲੇ ਡੱਬੂ ਕੰਧ ਤੇ ਚਾੜ੍ਹਨੇ ਵਾਲੀ ਗੱਲ ਹੈ। ਇਹ ਮੈਂ ਉਹਨਾਂ ਦੂਜੇ ਦੇਸ਼ਾਂ ਨੂੰ ਕਹਿਣਾ ਵੀ ਉਹ ਇਹ ਕੰਮ ਨਾ ਕਰਨ। ਅਸੀਂ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਹਾਂ। ਜਿਹੜਾ ਸਾਡਾ ਆਮ ਆਵਾਮ ਆ, ਹਰ ਇੱਕ ਨੂੰ ਜੀਵਨ ਜੀਣ ਦਾ ਹੱਕ ਉਸ ਪਰਮਾਤਮਾ ਦਾ ਦਿੱਤਾ ਹੋਇਆ, ਆਪਾਂ ਕਿਸੇ ਦਾ ਨਾ ਮਾੜਾ ਕਰੀਏ। ਲੇਕਿਨ ਜਦੋਂ ਜਿਵੇਂ ਕਿ ਹੁਣ ਪਾਕਿਸਤਾਨ ਨੇ ਘਿਨਾਉਣੀ ਹਰਕਤ ਕੀਤੀ, ਜੋ 22 ਤਰੀਕ ਵਾਲੀ, ਇਹ ਮਾੜੀ ਕੀਤੀ ਆ। ਇਹੋ ਜਿਹੇ ਕੰਮ ਅਗਰ ਕਰਦਾ ਹੈ ਤਾਂ ਉਹਨੂੰ ਸਬਕ ਸਿਖਾਉਣਾ ਜ਼ਰੂਰੀ ਹੈ। ਬਾਕੀ ਆਪਾਂ ਬਾਹਰਲੇ ਦੇਸ਼ ਜਿਹੜੇ ਕਹਿੰਦੇ ਆ ਵੀ ਮਦਦ ਕਰਦੇ ਨੇ, ਉਹ ਆਪਣਾ ਇੱਕ ਫਾਇਦਾ ਲੈਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੇ ਆਪਣਾ ਹਥਿਆਰ ਵੇਚਣਾ, ਉਹਨਾਂ ਨੇ ਆਪਣਾ ਅਮਨੀਸ਼ਨ ਵੇਚਣਾ ਹੈ।
ਹਥਿਆਰ ਵੇਚਣਾ।
ਸੋ ਉਹ ਆਪਣੇ ਫਾਇਦੇ ਦੀ ਖਾਤਰ ਹੀ ਕਰਦੇ ਨੇ, ਬਾਕੀ
ਡਾਕਟਰ ਸਾਹਿਬ, ਮੈਂ ਲਾਸਟ ਕੁਐਸਚਨ ਜਿਹੜਾ ਪੁੱਛੂੰਗਾ ਤੁਹਾਡੇ ਕੋਲੋਂ, ਜਿਵੇਂ ਜੰਗ ਦੀ ਗੱਲ ਆਉਂਦੀ ਹੈ ਨਾ, ਜੰਗ ਦੇ ਵਿੱਚ ਹਥਿਆਰ ਵੀ ਵਰਤੇ ਜਾਂਦੇ ਨੇ। ਅੱਗੇ ਜਿਹੜੀ ਜੰਗ ਹੁੰਦੀ ਸੀ, ਉਹ ਆਹਮੋ ਸਾਹਮਣੇ ਜੰਗ ਹੁੰਦੀ ਸੀਗੀ ਜੀ, ਹੈ ਨਾ, ਗੋਲੀਬਾਰੀ ਦੀ ਜੰਗ ਹੁੰਦੀ ਸੀ। ਕੀ ਉਹ ਅੱਜ ਵੀ ਹੈ, ਜਿਹਨੂੰ ਥਲ ਸੈਨਾ ਕਹਿੰਦੇ ਆਪਾਂ, ਉਹ ਕਿੰਨੀ ਕੁ ਜੰਗ ਮੰਨੀ ਜਾਂਦੀ ਹੈ? ਕਿਉਂਕਿ ਅੱਜ ਕੱਲ੍ਹ ਤਾਂ ਆਪਾਂ ਦੇਖਦੇ ਹਾਂ ਕਿ ਏਅਰ ਨਾਲ ਜਿਹੜੇ ਸਟ੍ਰਾਈਕ ਹੋ ਰਹੇ ਨੇ, ਸਾਰਾ ਕੁਝ ਜੋ ਵੀ ਹੈ।
ਦੇਖੋ ਜੀ, ਇਹ ਜਿਹੜੀ ਜੰਗ ਹੈ, ਜੰਗ ਜਿਹੜੀ ਗਰਾਊਂਡ ਦੇ ਉੱਤੇ ਲੜੀ ਜਾਂਦੀ ਹੈ, ਜਿਹੜੇ ਸਾਡੇ ਏਅਰ ਫੋਰਸ ਹੈ, ਆਰਟੀ ਹੈ, ਆਰਮਡ ਹੈ, ਇਹ ਜਿਹੜੇ ਟਰੁੱਪਸ ਨੇ, ਇਹ ਸਾਡੇ ਬੈਕ ਸਪੋਰਟ ਦੇ ਉੱਤੇ ਹੁੰਦੇ ਨੇ। ਇਹ ਸਾਨੂੰ ਫਰੰਟ ਦੇ ਵਿੱਚ ਫਾਇਰ ਦਿੰਦੇ ਨੇ। ਜੋ ਸਾਡੀਆਂ ਇਨਫੈਂਟਰੀ ਯੂਨਿਟਾਂ ਨੇ, ਇਨਫੈਂਟਰੀ ਦਾ ਕੰਮ ਆ ਗਰਾਊਂਡ ਦੇ ਉੱਤੇ ਲੜਾਈ ਲੜਨਾ। ਜਦੋਂ ਜਾ ਕੇ ਕਿਸੇ ਵੀ ਆਪਾਂ ਪੋਸਟ ਦੇ ਉੱਤੇ ਕਬਜ਼ਾ ਕਰਨਾ ਹੈ, ਉੱਥੇ ਸਾਨੂੰ ਸਿੱਧੀ ਸਿੱਧੀ ਮੁੱਠ ਭੋੜ ਸਾਡੀ ਹੱਥਾਂ ਦੇ ਨਾਲ ਹੁੰਦੀ ਆ। ਸਾਡੀ ਬੈਨਟ ਫਾਈਟਿੰਗ ਵੀ ਹੁੰਦੀ ਆ ਉੱਥੇ। ਅੱਛਾ ਜੀ। ਉਹ ਜਾ ਕੇ ਸਿੱਧੀ ਲੜਾਈ ਹੁੰਦੀ ਆ, ਉਹ ਵੀ ਹੁਣ ਵੀ ਹੈਗੀ ਆ, ਪਹਿਲਾਂ ਵੀ ਸੀਗੀ, ਕਿਉਂਕਿ ਜਦੋਂ ਆਪਾਂ ਲੜਾਈ ਲੜਦੇ ਹਾਂ, ਕਬਜ਼ਾ ਤਾਂ ਅਸੀਂ ਲੈਣਾ ਹੀ ਲੈਣਾ। ਜਦੋਂ ਕਬਜ਼ਾ ਲੈਣਾ, ਉਹਦੇ ਵਾਸਤੇ ਸਾਨੂੰ ਹੱਥੋਂ ਪਾਈ ਹੋਣਾ ਬਹੁਤ ਜ਼ਰੂਰੀ ਹੈ।
ਅੱਛਾ, ਕੀ ਮੰਨਦੇ ਹੋ ਜੇ ਹੁਣ ਪਾਕਿਸਤਾਨ ਤੇ ਇੰਡੀਆ ਦੀ ਲੜਾਈ ਲੱਗਦੀ ਹੈ? ਜੀ। ਹਜੇ ਲੜਾਈ ਕਿਉਂਕਿ ਓਫੀਸ਼ੀਅਲੀ ਨਹੀਂ ਲੱਗੀ। ਜੀ। ਜੇ ਲੜਾਈ ਲੱਗਦੀ ਹੈ ਤਾਂ ਐਲਓਸੀ ਦੇ ਉੱਪਰ ਫਿਰ ਕੀ ਮੰਨਦੇ ਹੋ ਵੀ ਕਬਜ਼ਾ ਇਸ ਵਾਰ?
ਐਲਓਸੀ ਦੇ ਉੱਤੇ ਸਾਡੀ ਇੰਡੀਅਨ ਆਰਮੀ ਦਾ ਤੈਨੂੰ ਪਤਾ ਬੱਬਰ ਸ਼ੇਰਾਂ ਦੀ ਫੌਜ ਹੈ। ਇਹਦੇ ਵਿੱਚ ਤਾਂ ਤੁਹਾਨੂੰ ਗੱਲ ਹੀ ਛੱਡ ਦਿਓ, ਕੋਈ ਦੂਜੀ ਰਾਏ ਨਹੀਂ ਹੈ। ਔਰ ਸਾਡੇ ਦੇਖੋ, ਉਹ ਜਦੋਂ ਅਸੀਂ ਦੇਖਦੇ ਹਾਂ, ਆਮ ਤੌਰ ਤੇ ਵੀ ਅਸੀਂ ਦੇਖਦੇ ਹਾਂ, ਜਦੋਂ ਪਾਕਿਸਤਾਨ ਨੂੰ ਲਲਕਾਰਾ ਵੱਜਦਾ ਨਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦਾ ਜੈਕਾਰਾ ਛੱਡਦੇ ਨੇ, ਉਹ ਫਿਰ ਭੱਜਦੇ ਨੇ ਪਿੱਛੇ ਨੂੰ। ਸੋ ਇਸ ਕਰਕੇ ਸਾਡੀਆਂ ਫੌਜਾਂ ਸਦਾ ਤਿਆਰ ਨੇ, ਸਾਡੀਆਂ ਫੌਜਾਂ ਉਹਨਾਂ ਨੂੰ ਖਦੇੜਨ ਵਾਸਤੇ ਬਿਲਕੁਲ ਤਿਆਰ ਨੇ ਔਰ ਸਾਨੂੰ ਪੂਰਨ ਯਕੀਨ ਹੈ ਔਰ ਅਸੀਂ ਉਹਨਾਂ ਨੂੰ ਦੱਬ ਕੇ ਮਾਰ ਕੇ ਹੀ ਪਿੱਛੇ ਭਜਾਵਾਂਗੇ।
ਹਾਂ, ਬਿਲਕੁਲ ਜੀ, ਸਾਡੇ ਨਾਲ ਅੱਜ ਉਹ ਫੌਜੀ ਜਵਾਨ ਨੇ ਜਿਨ੍ਹਾਂ ਨੇ ਲੰਬਾ ਸਮਾਂ ਦੇਸ਼ ਦੀ ਸੇਵਾ ਕੀਤੀ, ਦੇਸ਼ ਦੀ ਸੇਵਾ ਕੀਤੀ ਤੇ ਰਿਟਾਇਰ ਹੋਏ, ਲੇਕਿਨ ਇਹ ਰਿਟਾਇਰ ਨਹੀਂ ਹੋਏ, ਇਹਨਾਂ ਦੀ ਆਪਣੀ ਇੱਕ ਯੂਨਿਟੀ ਬਣੀ ਹੋਈ ਹੈ। ਮੈਂ ਦੇਖਦਾ ਹੁੰਦਾ ਕਿ ਹਰ ਮਹੀਨੇ ਇਹਨਾਂ ਦੀ ਆਪਣੀ ਮੀਟਿੰਗ ਹੁੰਦੀ ਹੈ ਔਰ ਦੇਸ਼ ਦੀਆਂ ਗੱਲਾਂ ਚੱਲਦੀਆਂ ਨੇ। ਔਰ ਜੋ ਅੱਜ ਇਹਨਾਂ ਨੇ ਆਪਣੇ ਲੜਹੇੜੀ ਰੋਡ ਦੇ ਉੱਪਰ ਜੋ ਧਰਨਾ ਦਿੱਤਾ ਸੀਗਾ, ਉਹਦੇ ਵਿੱਚੋਂ ਧਰਨਾ ਇਸ ਕਰਕੇ ਸੀ ਕਿ ਇਹਨਾਂ ਨੇ ਕਹਿੰਦੇ ਅਸੀਂ ਆਪਣੇ ਬੋਰੀ ਬਿਸਤਰੇ ਬੰਨ੍ਹ ਲਏ ਨੇ, ਮੋਦੀ ਸਾਹਿਬ ਨੂੰ ਅਪੀਲ ਕੀਤੀ ਇਹਨਾਂ ਨੇ ਉੱਥੋਂ ਕਿ ਅਸੀਂ ਤਿਆਰ ਹਾਂ ਜੰਗ ਲੜਨ ਵਾਸਤੇ। ਹੋ ਸਕਦਾ ਅਸੀਂ ਉਹਨਾਂ ਫੌਜੀਆਂ ਨਾਲੋਂ ਵੀ ਅੱਗੇ ਹੋਈਏ, ਅੱਗੇ ਵੱਧ ਕੇ ਅਸੀਂ ਆਪਣੀ ਜਾਨਾਂ ਦੇਣ ਨੂੰ ਵੀ ਤਿਆਰ ਹਾਂ, ਕਿਉਂਕਿ ਉਮਰਾਂ ਭੋਗ ਚੁੱਕੇ ਨੇ। ਪਾਕਿਸਤਾਨ ਦੀ ਗੱਲ ਕਰੀਏ ਤਾਂ ਪਾਕਿਸਤਾਨ ਨੂੰ ਮਿੱਟੀ ਦੇ ਵਿੱਚ ਮਿਲਾਉਣ ਵਾਸਤੇ ਸਾਡੇ ਇਹ ਨੌਜਵਾਨ ਹੀ ਬਹੁਤ ਨੇ। ਸੋ ਮੈਂ ਸਲੂਟ ਕਰਦਾ ਹਾਂ ਇਹਨਾਂ ਸਾਰੇ ਹੀ ਫੌਜੀਆਂ ਨੇ ਜਿਹੜੇ ਅੱਜ ਫੇਰ ਤਤਪਰਤਾ ਤਿਆਰ ਖੜੇ ਨੇ। ਅਗਲੀ ਵਾਰ ਫੇਰ ਕਿਸੇ ਨਵੀਂ ਐਪੀਸੋਡ ਦੇ ਉੱਪਰ ਗੱਲ ਕਰਾਂਗੇ। ਅੱਜ ਮੈਂ ਇੱਕ ਵਾਰ ਫੇਰ ਸਾਰੇ ਹੀ ਇਹਨਾਂ ਫੌਜੀ ਵੀਰਾਂ ਨੂੰ ਜੀ ਆਇਆਂ ਆਖਦਾ।
ਬਹੁਤ ਬਹੁਤ ਧੰਨਵਾਦ।